ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਕਿਹਾ ਜਾਂਦਾ ਹੈ ਅੱਖਾਂ ਦੇ ਬਿਨਾਂ ਦੁਨੀਆ ਜਿਹੜੀ ਹੈ ਉਹ ਅੰਨੀ ਹੋ ਜਾਂਦੀ ਹੈ। ਅੱਖਾਂ ਸਭ ਤੋਂ ਵੱਡੀ ਜਿਹੜੀ ਨਿਆਮਤ ਹੈ ਕੁਦਰਤ ਵੱਲੋਂ ਬਖਸ਼ੀ ਹੋਈ, ਅੱਖਾਂ ਬਹੁਤ ਵੱਡੀ ਦਾਤ ਹੈ ਜਿਸ ਦੇ ਨਾਲ ਤੁਸੀਂ ਦੁਨੀਆ ਦੇ ਰੰਗ ਦੇਖ ਸਕਦੇ ਹੋ। ਪਰ ਕਈ ਸਾਡੇ ਬਜ਼ੁਰਗ ਜਾਂ ਨੌਜਵਾਨ ਕਹਿ ਲਈਏ ਉਹਨਾਂ ਨੂੰ, ਜਿਨ੍ਹਾਂ ਨੂੰ ਅੱਖਾਂ ਦੀ ਸਮੱਸਿਆ ਆ ਜਾਂਦੀ ਹੈ, ਉਹਨਾਂ ਲਈ ਇਹ ਸਮੱਸਿਆ ਬਹੁਤ ਬੇਚੈਨੀ ਲੈ ਕੇ ਆਉਂਦੀ ਹੈ। ਪਰ ਅਸੀਂ ਧੰਨਵਾਦ ਕਰਦੇ ਹਾਂ ਜੀ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ barnala kalan, ਜਿੱਥੇ ਕਿ ਗੁਰਦੁਆਰਾ ਸਾਧ ਸੰਗਤ ਪਿੰਡ barnala kalan ਵਿਖੇ ਮਿਤੀ ਸੋਲਾਂ ਫਰਵਰੀ ਨੂੰ ਅੱਖਾਂ ਦਾ ਜਿਹੜਾ ਇਹ ਸੋਲ੍ਹਵਾਂ ਫ੍ਰੀ ਅੱਖਾਂ ਦਾ camp ਲਗਾਇਆ ਜਾ ਰਿਹਾ। ਇਹ ਆਪਣੇ ਵੱਲੋਂ ਜਿੰਨੇ ਵੀ ਇੱਥੇ ਟਰੱਸਟ ਦੇ ਮੈਂਬਰ ਨੇ, ਇਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਨੇ ਤਾਂ ਜੋ ਹਰੇਕ ਦੇ ਘਰ ਰੌਸ਼ਨੀ ਪਹੁੰਚ ਸਕੇ। ਦਿਲੋਂ ਧੰਨਵਾਦ ਕਰਦੇ ਇਹਨਾਂ ਦਾ, ਔਰ ਇਹਨਾਂ ਦਾ ਇਸ ਗੱਲ ਲਈ ਵੀ ਧੰਨਵਾਦ ਹੈ ਕਿ ਆਪਣੀ ਕੀਮਤੀ ਸਮੇਂ 'ਚ ਉਹਨਾਂ ਨੇ ਸਮਾਂ ਕੱਢਿਆ। ਮੈਂਬਰ ਸਾਹਿਬਾਨ ਇੱਥੇ ਮੌਜੂਦ ਨੇ ਔਰ ਇਹ ਤੁਹਾਡੇ ਤੱਕ ਅਪੀਲ ਜਿਹੜੀ ਆ ਉਹ ਕਰਨਾ ਚਾਹੁੰਦੇ ਨੇ, ਬੇਨਤੀ ਪਹੁੰਚਾਉਣਾ ਚਾਹੁੰਦੇ ਨੇ ਕਿ ਸੋਲਾਂ ਤਰੀਕ ਨੂੰ camp ਲੱਗ ਰਿਹਾ ਜੀ, ਤੁਸੀਂ ਇੱਥੇ ਪਹੁੰਚਣਾ ਤੇ ਇਹ ਤੁਹਾਡੀ ਸੇਵਾ ਵਿੱਚ ਉਪਸਥਿਤ ਨੇ। ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਅੱਖਾਂ ਬਿਨਾਂ ਦੁਨੀਆ ਅੰਨੀ ਹੋ ਜਾਂਦੀ ਹੈ, ਪਰ ਅੱਖ ਜਿਹੜੀ ਹੈ, ਅੱਖਾਂ ਜਿਹੜੀਆਂ ਨੇ ਸਭ ਤੋਂ ਵੱਡੀ ਨਿਆਮਤ ਹੈ, ਉਹ ਇਹ ਸੇਵਾ ਕਰਨਾ ਚਾਹੁੰਦੇ ਤਾਂ ਜੋ ਤੁਹਾਡੀ ਰੌਸ਼ਨੀ ਜਿਹੜੀ ਹੈ ਉਹ ਬਰਕਰਾਰ ਰਹੇ। ਅਸੀਂ ਸਭ ਤੋਂ ਪਹਿਲਾਂ ਹਰਪ੍ਰਭ ਮਹਿਲ ਜੀ ਨਾਲ ਗੱਲਬਾਤ ਕਰਾਂਗੇ, ਚੇਅਰਮੈਨ ਨੇ ਟਰੱਸਟ ਦੇ। ਸਵਾਗਤ ਵੀ ਕਰਦੇ ਹਾਂ ਤੇ ਗੱਲਬਾਤ ਵੀ ਕਰਦੇ ਹਾਂ ਔਰ ਸ਼ਲਾਘਾ ਵੀ ਬਹੁਤ ਹੈ। ਬਹੁਤ ਨਿੱਘਾ ਸਵਾਗਤ ਹੈ ਸਰ।
ਸਵਾਗਤ ਜੀ ਪੀਬੀ ਬੱਤੀ ਦਾ, ਜਿਹੜੇ ਕਿ ਕੋਈ ਵੀ ਕਿਤੇ ਵੀ ਸੇਵਾਵਾਂ ਚੱਲਦੀਆਂ, ਉਹ ਸੇਵਾਵਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਬਹੁਤ ਵੱਡਾ ਉਪਰਾਲਾ ਕਰਦੇ ਆ, ਜਿਹਦੇ ਨਾਲ ਲੋਕਾਂ ਦਾ, ਸਮਾਜ ਦਾ ਵੱਡੇ ਪੱਧਰ 'ਤੇ ਜਿਹੜਾ ਭਲਾ ਹੁੰਦਾ।
ਜੀ। ਜੀ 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 ਜੀ
ਅਤੇ ਮੈਂ ਦੱਸਣਾ ਚਾਹੁੰਦਾ, ਦਾਸ ਹਰਪ੍ਰਭ ਮਹਿਲ ਸਿੰਘ, ਚੇਅਰਮੈਨ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ, ਅਤੇ ਮੇਰੇ ਨਾਲ ਮੇਰੇ ਸਾਰੇ ਮੈਂਬਰ ਸਾਹਿਬਾਨ ਹੈ, ਸਰਦਾਰ ਸੁੱਚਾ ਸਿੰਘ ਖੜ੍ਹੇ ਹੈ, ਇਹ ਸਾਡੇ ਮੀਤ ਪ੍ਰਧਾਨ ਨੇ, ਅਤੇ ਸਰਦਾਰ ਸਤਸੁਰੂ ਜੀ ਇਹ ਸਾਡੇ ਖਜ਼ਾਨਚੀ ਹੈ, ਅਤੇ ਸਰਦਾਰ ਚੈਨ ਸਿੰਘ ਜੀ ਹੈ ਸਾਡੇ ਪ੍ਰੈਸ ਸਕੱਤਰ ਹੈ, ਅਤੇ ਸਭ ਆਪਣੇ ਵਾਈਸ ਚੇਅਰਮੈਨ ਹੈ ਮੈਂ ਸਰਦਾਰ ਮਹਿੰਦਰ ਸਿੰਘ ਦੁਆਬਾ ਮਾਰਬਲ, ਅਤੇ ਨਾਲ ਸਾਡੇ ਅਮਰਜੀਤ ਸਿੰਘ ਜੀ, ਅਤੇ ਦੋ ਅਮਰਜੀਤ ਸਿੰਘ ਜੀ ਖੜ੍ਹੇ ਆ ਜੀ, ਦੋਨੋਂ ਸਾਡੇ ਮੈਂਬਰ ਹੈ ਟਰੱਸਟ ਦੇ।
ਜੀ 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 ਤੇ ਬੀਬੀ ਜੀ ਦਾ ਵੀ ਨਾਮ ਦੱਸ ਦਿਓ
ਅਤੇ ਇਹ ਬੀਬੀ ਰਿਛਪਾਲ ਕੌਰ ਜੀ, ਅਤੇ ਇਹਨਾਂ ਦੀਆਂ ਸੇਵਾਵਾਂ ਜਦੋਂ ਤੋਂ ਟਰੱਸਟ ਚੱਲਦਾ ਉਦੋਂ ਤੋਂ ਸਾਡੇ ਨਾਲ ਚੱਲ ਰਹੀਆਂ ਅਤੇ ਇੱਧਰ ਸਾਡਾ ਗੁਰਪ੍ਰੀਤ ਸਿੰਘ ਨਾਲ ਖੜ੍ਹੇ ਹੈ।
ਜੀ। ਜੀ। ਅੱਛਾ, ਤੁਸੀਂ ਚੈਨ ਸਿੰਘ ਦੀ ਗੱਲ ਕੀਤੀ, ਉਹਨਾਂ ਨੂੰ ਦੇਖ ਕੇ ਸੱਚੀ ਚੈਨ ਮਿਲ ਜਾਂਦਾ ਜੀ।
ਕਿਉਂ ਬਸ ਬਿਲਕੁਲ, ਕਿਉਂਕਿ ਚੈਨ ਇਸ ਤਰ੍ਹਾਂ ਜੀ, ਚੈਨ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਆਓਗੇ, ਬਿਲਕੁਲ ਜਦੋਂ ਇੱਥੇ ਪਹੁੰਚੋਗੇ ਤੁਹਾਨੂੰ ਫਿਰ ਪਤਾ ਲੱਗਣਾ ਵੀ ਚੈਨ ਇਹ ਕਿੰਨੇ ਲੋਕਾਂ ਨੂੰ ਸਕੂਨ ਦਿੰਦੇ ਹੈ ਇੱਥੇ।
ਅੱਛਾ, ਤੁਹਾਡੇ ਟਰੱਸਟ ਦੀ ਵੀ ਚੈਨ ਮੈਨੂੰ ਹੀ ਲੱਗਦੇ ਆ, ਚੱਕੇ ਘੁੰਮਦੇ ਰਹਿਣ ਜੀ। ਜੀ ਜੀ ਜੀ
ਅਤੇ ਮੈਂ ਬੇਨਤੀ ਕਰਨਾ ਚਾਹੁੰਦਾ, ਕਿਉਂਕਿ ਇਹ ਟਰੱਸਟ ਜਿਹੜਾ ਆ ਲਗਾਤਾਰ, ਵੈਸੇ ਤਾਂ ਅੱਠ ਅਸੀਂ ਕੋਈ ਵੀਹ ਕੁ ਸਾਲ ਤੋਂ ਸੇਵਾਵਾਂ ਦੇ ਰਹੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਟਰੱਸਟ ਜਿਹੜਾ ਆ ਕਰ ਕਰਦੇ ਕਰਦੇ ਇਸ ਪਾਸੇ ਨੂੰ ਤੁਰੇ ਸੀ ਵੀ ਜਿਹੜੇ ਅੱਖਾਂ ਜਿਹੜੀਆਂ, ਜਿਸ ਤਰ੍ਹਾਂ ਸਿਆਣੇ ਕਹਿੰਦੇ ਹੁੰਦੇ ਆ, ਦੰਦ ਗਏ ਅਤੇ ਸਵਾਦ ਗਿਆ, ਅਤੇ ਅੱਖਾਂ ਗਈਆਂ ਤੇ ਜਹਾਨ ਗਿਆ, ਠੀਕ ਹੈ ਨਾ ਜੀ।
ਜੀ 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 ਜੀ।
ਤੇ ਜ- ਕਿਉਂਕਿ ਇਸ ਜਹਾਨ ਨੂੰ ਦੇਖਣ ਦੇ ਲਈ ਜਦੋਂ ਆਪਾਂ ਦੁਨੀਆ ਤੇ ਕੋਈ ਬੰਦਾ ਆਉਂਦਾ ਹੈ, ਤੇ ਆਉਣ ਤੋਂ ਜਾਂ ਜਦੋਂ ਬੰਦਾ ਉਹ ਚਲਿਆ ਜਾਂਦਾ ਹੈ, ਮਤਲਬ ਉਹਦੀ ਅੱਖਾਂ ਦਾ ਰੋਸ਼ਨੀ ਚਲੇ ਜਾਂਦੀ ਹੈ, ਫਿਰ ਜਿਹੜਾ ਉਸ ਵੇਲੇ ਉਸ ਸ਼ਖਸ ਦੇ ਹਾਲਾਤ ਹੁੰਦੇ ਆ, ਉਹ ਜਾਂ ਪਰਮਾਤਮਾ ਜਾਣਦਾ ਜਾਂ ਉਹ ਆਪ ਜਾਣਦਾ ਹੁੰਦਾ।
ਜੀ ਜੀ
ਤੇ ਸਾਡੇ ਸਮਾਜ ਦੇ ਵਿੱਚ ਅਜੇ ਤੱਕ ਉਹ ਪ੍ਰਬੰਧ ਨਹੀਂ ਹੋ ਸਕੇ ਜਿਹੜੀਆਂ ਸਰਕਾਰਾਂ ਕਰਦੀਆਂ ਆਈਆਂ, ਜਿਸ ਤਰੀਕੇ ਦੇ ਨਾਲ ਇੱਕ ਪ੍ਰਬੰਧ, ਮੈਡੀਕਲ ਪ੍ਰਬੰਧ ਹਰ ਇੱਕ ਸ਼ਖਸ ਦਾ ਹੋਣਾ ਚਾਹੀਦਾ ਕਿ ਉਹਨੂੰ ਮੈਡੀਕਲ ਸਹੂਲਤ ਫ੍ਰੀ ਮਿਲੇ ਅਤੇ ਦੂਸਰੀ ਸਿੱਖਿਆ ਜਿਹੜੀ ਆਪਾਂ ਨੂੰ ਫ੍ਰੀ ਮਿਲੇ।
ਜੀ
ਦੋ ਚੀਜ਼ਾਂ ਜਿਹੜੀਆਂ ਆ, ਇਹ ਬੜੀਆਂ ਮਹੱਤਵ ਰੱਖਦੀਆਂ। ਤੇ ਇਸੇ ਕਰਕੇ ਹੀ ਪੰਜਾਬ ਦੇ ਵਿੱਚ ਬਹੁਤ ਸੁਸਾਇਟੀਆਂ, ਸਭਾਵਾਂ ਬਣੀਆਂ ਹੋਈਆਂ, ਜਿਹੜੀਆਂ ਤਤਪਰ ਰਹਿੰਦੀਆਂ ਪੰਜਾਬ ਨੂੰ ਹਰਿਆ ਭਰਿਆ ਕਰਨ ਦੇ ਲਈ, ਪ੍ਰਫੁੱਲਤ ਕਰਨ ਦੇ ਲਈ ਤੇ ਹਰੇਕ ਪਰਿਵਾਰ ਦੇ ਨਾਲ ਜਿਹੜਾ ਹੈ ਸੁੱਖ ਦੀ ਸਾਂਝ ਪਾਉਣ ਦੇ ਲਈ। ਤੇ ਇਸੇ ਸੰਦਰਭ ਦੇ ਵਿੱਚ ਜਿਹੜਾ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਹੈ, ਇਹ ਲਗਾਤਾਰ ਬਹੁਤ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਆ ਇਹ ਦੇ ਰਿਹਾ।
ਜੀ
ਉਹਦੇ ਵਿੱਚੋਂ ਜਿਹੜੀ ਸੇਵਾਵਾਂ ਅਸੀਂ ਸੋਲਾਂ ਫਰਵਰੀ ਵੀਹ ਸੌ ਪੱਚੀ ਨੂੰ ਦੇ ਰਹੇ ਹਾਂ, ਉਹਦੇ ਵਿੱਚ ਅੱਖਾਂ ਦਾ ਲੈਂਜ ਜਿਹੜੇ ਪਾਉਣੇ ਆ, ਉਹ ਅਸੀਂ ਚਾਹੇ ਕੋਈ ਬਜ਼ੁਰਗ ਹੋਵੇ, ਚਾਹੇ ਕੋਈ ਬੱਚਾ ਹੋਵੇ।
ਜੀ ਜੀ
ਕਿਸੇ ਵੇਲੇ ਮੈਨੂੰ ਫੋਨ ਕਈ ਆਉਂਦੇ ਆ ਵੀ ਸਾਡਾ ਬੱਚਾ ਛੋਟੀ ਉਮਰ ਦਾ ਆ, ਇਹਦੇ ਵੀ ਲੈਂਜ ਪ- ਪੈਣਗੇ? ਅਸੀਂ ਕਹਿੰਦੇ ਬਿਲਕੁਲ ਪੈਣਗੇ। ਉਸੇ ਉਹ ਲੈਂਜ ਜਿਹੜੇ ਆ, ਬਕਾਇਦਾ ਤੌਰ ਤੇ ਡਾਕਟਰ ਨਾਲ ਸਲਾਹ ਕੀਤੀ ਜਾਂਦੀ ਹੈ ਵੀ ਜਿਹੜਾ ਇਹ ਲੈਂਜ ਉਹ ਪਵਾਏ ਜਾਣ ਜਿਹੜੇ ਘੱਟੋ ਘੱਟ ਜਿੰਨਾ ਚਿਰ ਇਹਦੀ ਉਮਰ ਸੱਚੇ ਪਾਤਸ਼ਾਹ ਸਤਿਗੁਰੂ ਲੰਮੀ ਕਰੇ ਬੱਚੇ ਦੀ, ਉਹਨਾਂ ਚਿਰ ਇਹਨੂੰ ਕੋਈ ਦਿੱਕਤ ਨਾ ਕਦੇ ਵੀ ਕੋਈ ਆਵੇ।
ਜੀ
ਤੇ ਇਸ ਤਰ੍ਹਾਂ ਦੀਆਂ ਜਿਹੜੇ ਸੇਵਾਵਾਂ ਲਗਾਤਾਰ ਸਾਡੀਆਂ ਇਹ ਚਾਲੂ ਹੈ। ਉਹਦੇ ਸੰਦਰਭ ਦੇ ਵਿੱਚ ਸੋਲਾਂ ਤਰੀਕ ਨੂੰ ਇੱਕ ਨਾਲ ਮੈਡੀਕਲ ਚੈੱਕਅਪ camp ਵੀ ਲਾ ਰਹੇ ਹਾਂ। ਇਹਦੇ ਨਾਲ ਉਹਦੇ ਵਿੱਚ ਮੁਫਤ ਦਵਾਈਆਂ ਨੇ। ਡਾਕਟਰ ਜਿਹੜੇ ਆ ਸਾਡੇ, ਹਮੇਸ਼ਾ ਹੀ ਅਸੀਂ ਜਿਹੜੇ ਐਮ ਬੀ ਬੀ ਐਸ ਹੈ, ਬਹੁਤ ਮਹਾ ਡਾਕਟਰ ਹੈ, ਉਹ ਲੈ ਕੇ ਆਉਂਦੇ ਆ ਹਰ ਵਾਰੀ। ਉਹਦੇ ਵਿੱਚ ਐਰਕੀ ਡਾਕਟਰ ਸਾਡੇ ਡਾਕਟਰ ਬਲਵੀਰ ਹੈ, ਬਲਵੀਰ ਹਸਪਤਾਲ ਤੋਂ, ਉਹ ਲਗਾਤਾਰ ਸੇਵਾਵਾਂ ਸਾਡੀ ਦੇ ਰਹੇ ਸਾਨੂੰ, ਕਿਉਂਕਿ ਦਵਾਈਆਂ ਵੀ ਕਹਿੰਦਾ, ਉਹ ਤਾਂ ਦਵਾਈਆਂ ਵੀ ਕਹਿੰਦੇ ਵੀ ਸਾਡੀਆਂ ਹੀ ਹੋਣਗੀਆਂ।
ਔਰਤਾਂ ਦੇ ਮਾਹਰ ਡਾਕਟਰ ਵੀ ਆ ਰਹੇ ਆ?
ਉਹ ਸੁਰਭੀ ਧਵਨ ਹੈ ਜੀ ਉਹਦੇ ਵਿੱਚ, ਤੇ ਜਿਹੜੇ ਰੀੜ੍ਹ ਤੇ ਆਪਣੇ ਦਿਮਾਗ ਦੀ ਕੋਈ, ਉਹ- ਹਾਂਜੀ, ਨਮੀ ਤੇ ਰੀੜ੍ਹ ਦੀ ਹੱਡੀ ਦੇ ਜਿਹੜੇ ਆ, ਉਹ ਨ- ਡਾਕਟਰ ਧਵਨ ਹੈ ਜੀ।
ਆਰਥੋ ਵੀ ਆ ਰਹੇ ਆ। ਅੱਛਾ।
ਹਾਂਜੀ।
ਠੀਕ ਹੈ ਜੀ।
ਉਹ ਡਾਕਟਰ ਧਵਨ ਹੈ। ਸੁਰਭੀ ਧਵਨ ਜਿਹੜੇ ਹੈ, ਉਹ ਲੇਡੀਜ਼ ਦੇ ਹੈ, ਅਮ, ਔਰਤਾਂ ਦੀ, ਜਿਹੜੇ ਕੋਈ ਕਿਸ ਤਰ੍ਹਾਂ ਦੀ ਕੋਈ ਅ, ਉਹਨਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ ਕਿਸੇ ਤਰ੍ਹਾਂ ਦੀ ਕੋਈ ਅ, ਸਰੀਰਕ ਤੌਰ ਦੇ ਉੱਤੇ। ਤੇ ਉਸ ਤੋਂ ਬਾਅਦ ਅ, ਜੋਤੀ ਠਾਕੁਰ ਇਹ ਜਿਹੜੇ ਮ- ਆਪਣਾ ਕਹਿ ਸਕਦੇ ਆ, ਜਿਹੜੀਆਂ ਆਮ ਕਿਸੇ ਨੂੰ ਕਿਸੇ ਦਾ ਦ- ਗੋਡੇ ਦਾ ਦਰਦ ਆ ਜਾਂ ਕਿਸੇ ਨੂੰ Medical, ਹਾਂ, ਐਮ ਡੀ ਮੈਡੀਕਲ ਹੈ।
ਜੀ M D medicine। ਠੀਕ ਹੈ ਜੀ।
ਤੇ ਇਹ ਹਰ ਤਰ੍ਹਾਂ ਦੀ, ਕਿਸੇ ਨੂੰ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ ਜਾਂ ਕੋਈ ਹੋਰ ਤਰ੍ਹਾਂ ਦੀ ਬਿਮਾਰੀ ਹੈ, ਹਰ ਉਹਨੂੰ ਚੈੱਕਅਪ ਵੀ ਕਰਨਗੇ। ਉਸ ਤੋਂ ਬਾਅਦ ਉਹਨੂੰ ਦਵਾਈਆਂ ਵੀ ਜਿਹੜੀਆਂ ਸਾਰੀਆਂ ਫ੍ਰੀ ਦਿੱਤੀਆਂ ਜਾਣਗੀਆਂ ਜੀ। ਇਸੇ ਤਰ੍ਹਾਂ ਹੀ ਜਿਹੜੀ ਹਾਈਟੈਕ ਲੈਬ ਹੈ, ਉਹ ਉਸ ਦਿਨ ਜਿੰਨੇ ਵੀ ਟੈਸਟ ਕਿਸੇ ਨੇ ਕਰਾਉਣੇ ਹੋਣਗੇ, ਜਿੰਨੇ ਵੀ ਡਾਕਟਰ ਸਾਹਿਬ ਲਿਖ ਕੇ ਦੇਣਗੇ ਵੀ ਆਹ ਟੈਸਟ ਇਸ ਸ਼ਖਸ ਦੇ ਕਰਾਉਣੇ ਜ਼ਰੂਰੀ ਹੈ, ਉਹ ਸਾਰੇ ਟੈਸਟ ਫ੍ਰੀ ਕਰਦੇ। ਸਾਰੇ ਜਿੰਨੇ ਵੀ ਟੈਸਟ, ਉਹ ਸਾਰੇ ਟੈਸਟ ਫ੍ਰੀ ਕੀਤੇ ਜਾਂਦੇ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਉਹਦੀ ਜਿਹੜੀ ਰਿਪੋਰਟ ਹੈ, ਹਾਂ, ਸੈਂਪਲ ਇੱਥੇ ਲਿਆ ਜਾਊਗਾ ਸਾਡੇ ਕੋਲ ਹੀ।
ਟੈਸਟਾਂ ਦਾ ਸੈਂਪਲ ਇੱਥੇ ਲਿਆ ਜਾਵੇਗਾ? ਠੀਕ ਹੈ ਜੀ।
ਥਾਂ ਥਾਂ ਦੇ ਉੱਤੇ ਸਾਡੇ ਅਲੱਗ-ਅਲੱਗ ਹਰ ਕਿਸੇ ਨਾ ਕਿਸੇ ਦੇ ਘਰ ਦੇ ਵਿੱਚ ਜਾਂ ਵਿਹੜੇ ਦੇ ਵਿੱਚ ਇਹ ਪੂਰਾ।
ਇਹ ਬਈ ਇੱਥੇ ਇੱਕ ਸਵਾਲ ਬਣਦਾ ਜੀ, ਜਦੋਂ ਹੁਣ ਕਿੰਨੇ ਵਜੇ ਆਪਣਾ ਜਿਹੜਾ camp ਸ਼ੁਰੂ ਹੋ ਜਾਣਾ? ਕਿਉਂਕਿ ਜਿਹੜੇ ਟੈਸਟ ਹੈ ਕਈ ਨਿਰਣੇ ਕਾਲਜੇ ਕਰਨੇ ਪੈਂਦੇ ਆ, ਫਿਰ ਉਹ ਫਿਰ ਮਤਲਬ ਨਿਰਣੇ ਕਾਲਜੇ ਆਉਣ ਇੱਥੇ ਮਤਲਬ।
ਬਿਲਕੁਲ ਜੀ, ਬਿਲਕੁਲ ਜੀ। ਤਕਰੀਬਨ ਜਿਹੜੇ ਨਿਰਣੇ ਕਾਲਜ ਕਰਨਾ ਉਹ ਨਿਰਣੇ ਕਾਲਜ ਹੀ ਆਉਣ, ਤੇ ਜਿਹੜੇ ਦੂਸਰੇ ਟੈਸਟ ਆ, ਕਿਉਂਕਿ ਇੱਥੇ ਆ ਕੇ ਅਸਲ 'ਚ ਡਾਕਟਰ ਨੂੰ ਦਿਖਾਉਂਦੇ ਆ, ਕੋਈ ਬਿਮਾਰੀ ਹੁੰਦੀ ਕੋਈ ਇਸ ਤਰ੍ਹਾਂ ਦੀ ਕੋਈ, ਫਿਰ ਉਹ ਕਹਿੰਦਾ ਵੀ ਆਹ ਟੈਸਟ ਕਰਾਓ।
ਜੀ।
ਉਹ camp ਤਾਂ ਸਵੇਰੇ ਸੱਤ ਵਜੇ ਸਾਡਾ ਸਟਾਰਟ ਹੁੰਦਾ ਇੱਥੇ।
camp ਕਿੰਨੇ ਵਜੇ ਸ਼ੁਰੂ ਹੋ ਜਾਵੇਗਾ ਜੀ? ਸੱਤ ਵਜੇ ਤਾਂ ਬਹੁਤ ਮਹੱਤਵਪੂਰਨ ਗੱਲ ਹੈ ਜੀ, ਤੁਸੀਂ ਸੱਤ ਵਜੇ ਇੱਥੇ ਪਹੁੰਚ ਜਾਣਾ ਜੇ ਤੁਹਾਨੂੰ ਕੋਈ ਸਰੀਰਕ ਕਸ਼ਟ ਹੈ। ਇਕੱਲਾ ਅੱਖਾਂ ਦੀ ਗੱਲ ਨਹੀਂ ਕਰ ਰਹੇ, ਅੱਖਾਂ ਦਾ camp ਤਾਂ ਲੱਗਣਾ ਹੀ ਆ, ਨਾਲ ਦੀ ਨਾਲ ਤੁਹਾਨੂੰ ਸਰੀਰਕ ਹੋਰ ਵੀ ਕੋਈ ਕਸ਼ਟ ਹੈ, ਤੁਸੀਂ ਸੱਤ ਵਜੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰਨੀ ਹੈ। ਪਿੰਡ barnala kalan ਗੁਰਦੁਆਰਾ ਸਾਧ ਸੰਗਤ ਵਿਖੇ ਤੁਸੀਂ ਪਹੁੰਚਣਾ ਹੈ। ਡਾਕਟਰ ਤੁਹਾਨੂੰ ਚੈੱਕਅਪ ਕਰਨਗੇ, ਜੇ ਉਹਨੂੰ ਲੱਗਦਾ ਹੋਇਆ ਕਿ ਤੁਹਾਡਾ ਨਿਰਣੇ ਕਾਲਜੇ ਟੈਸਟ ਕਰਾਉਣਾ ਤਾਂ ਤੁਹਾਡਾ ਟੈਸਟ ਕਰਾਉਣਗੇ। ਬਾਕੀ ਗੁਰੂ ਦਾ ਅਟੁੱਟ ਲੰਗਰ ਜਿਹੜਾ ਵਰਤੇਗਾ ਨਾ ਜੀ।
ਬਿਲਕੁਲ ਜੀ, ਦੇਖੋ ਉਹਦੇ ਵਿੱਚ ਤਾਂ ਚਾਹੇ ਟੁੱਟ ਲੰਗਰ ਹੈ, ਕਿਸੇ ਤਰ੍ਹਾਂ ਦੀ ਹੋਰ ਵੀ ਜੇ ਕੋਈ ਮਰੀਜ਼ ਹੈ ਬਾਈ ਚਾਂਸ ਉਹ ਨਹੀਂ ਲੰਗਰ ਛਕ ਸਕਦਾ, ਕੋਈ ਉਹਨੂੰ ਲਿਕੁਇਡ ਚੀਜ਼ ਦੇਣੀ ਹੈ, ਕੁਛ ਵੀ ਦੇਣੀ ਹੈ, ਉਹਦੇ ਲਈ ਵੀ ਟਰੱਸਟ ਜਿਹੜਾ ਹਾਜ਼ਰ ਹੁੰਦਾ।
ਜੀ ਹੂੰ ਜੀ, ਵਾਹ ਜੀ ਵਾਹ।
ਕਿਉਂਕਿ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਇਹ ਜਿਹੜੇ ਮਰੀਜ਼ ਸਾਡੇ ਘਰੇ ਆਏ ਹੈ ਅੱਜ, ਇਹ ਰੱਬ ਦਾ ਰੂਪ ਹੈ ਸਾਡੇ ਲਈ।
ਜੀ ਜੀ
ਉਸ ਦਿਨ ਬਕਾਇਦਾ ਤੌਰ 'ਤੇ ਜਿੰਨੇ ਵੀ ਸਾਡੇ ਸਾਥੀ ਟਰੱਸਟ ਦੇ ਮੈਂਬਰ ਸਾਹਿਬਾਨ ਹੈ ਜਾਂ ਜਿਹੜੇ ਨਾਲ ਸਾਨੂੰ ਸਹਿਯੋਗ ਕਰ ਰਹੇ ਹੈ, ਉਹ ਸਾਰੇ ਹੀ ਸੱਜਣਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਵੀ ਅੱਜ ਕਿਸੇ ਨੂੰ ਭਾਈ ਉੱਚੀ ਨਾ ਬੋਲਿਆ ਜਾਵੇ, ਅੱਜ ਕਿਸੇ ਨੂੰ ਕਿਤੇ ਕ੍ਰੋਧ ਵਿੱਚ ਨਾ ਕਿਤੇ ਤੁਸੀਂ ਆ ਜਿਓ, ਕਿਉਂਕਿ ਇਹ ਸਾਡੇ ਘਰੇ ਪਤਾ ਨਹੀਂ ਕਿਹੜੇ ਪਿਛਲੇ ਸਾਡੇ ਜਨਮਾਂ ਦਾ ਰਿਸ਼ਤਾ ਹੋਏਗਾ ਵੀ ਜਿਹੜਾ ਅੱਜ ਸਾਨੂੰ ਇਹ ਸੱਜਣ ਸਾਨੂੰ ਮਿਲਣ ਆ ਰਹੇ ਸਾਡੇ ਸਾਡੇ ਕੋਲ, ਵੀ ਹਾਂ ਵੀ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਸੇਵਾਵਾਂ ਆਪਾਂ ਦੇਣੀਆਂ ਵੀ ਜਿਹੜੇ ਉਹ ਲੰਮੇ ਸਮੇਂ ਤੱਕ ਅੱਗੇ ਵੀ ਜਿਹੜੇ ਉਹਨਾਂ ਰਿਸ਼ਤੇਦਾਰ ਹੋਣਗੇ, ਪਰਿਵਾਰ ਹੋਣਗੇ, ਉਹ ਵੀ ਸਾਡੇ ਨਾਲ ਜੁੜਦੇ ਜਾ ਰਹੇ ਸਨ ਹਰ ਵਾਰ।
ਜੀ ਹਾਂ ਹੂੰ ਸੇਵਾ ਦਾ ਮੌਕਾ ਮਿਲ ਰਿਹਾ। ਅੱਛਾ ਅੱਛਾ ਦੰਦਾਂ ਦੇ ਡਾਕਟਰ ਵੀ ਆ ਰਹੇ ਨੇ, ਦੰਦਾਂ ਚੈੱਕਅਪ ਕੀਤੇ
ਹਾਂ ਜੀ, ਦੰਦਾਂ ਦੇ ਡਾਕਟਰ ਸੀ ਐਮ ਸੀ ਲੁਧਿਆਣਾ ਤੋਂ ਹੀ ਆ ਰਹੇ ਜੀ।
ਜੀ,
ਉਹ ਜੇ ਕਿਸੇ ਦਾ ਦੰਦ ਭਰਨਾ ਹੋਇਆ ਜਾਂ ਕਿਸੇ ਦੇ ਸਫਾਈ ਕਰਾਉਣੀ ਹੋਈ ਜਾਂ ਕਿਸੇ ਦੇ ਮਸੂੜੇ ਦੁਖਦੇ ਹੈ ਜਾਂ ਕੋਈ ਹੋਰ ਕੋਈ ਇਸ ਟਰੀਟਮੈਂਟ ਦੇਣਾ, ਹਾਂਜੀ ਹਾਂਜੀ, ਫਿਲਿੰਗ ਫਿਲਿੰਗ ਵੀ ਕਰ ਦੇਣਗੇ।
ਫਿਲਿੰਗ ਕਰ ਦੇਣਗੇ ਜੀ? ਉਹ ਫਿਲਿੰਗ ਵੀ, ਕੈਪ ਵਗੈਰਾ ਵੀ?
ਕੈਪ ਵਗੈਰਾ ਨਹੀਂ ਪਾਉਣਗੇ, ਜਿਹੜੇ ਆਪਾਂ ਦੂਸਰੀ ਫਿਲਿੰਗ ਕਰਦੇ ਆ ਉਹ ਕਰ ਦੇਣਗੇ, ਕਿਉਂਕਿ ਕੈਪ ਵਗੈਰਾ ਲਈ ਲੰਮਾ ਸਮਾਂ ਚਾਹੀਦਾ।
ਠੀਕ ਜੀ, ਫਿਲਿੰਗ ਕਰ ਦੇਣਗੇ ਜੀ।
ਉਹਦੇ ਲਈ ਵੀ ਜੇ ਸਾਨੂੰ ਕੋਈ ਮਰੀਜ਼ ਆਏਗਾ ਇਸ ਤਰ੍ਹਾਂ ਦਾ ਕੋਈ ਵੀ, ਉਹਦਾ ਵੀ ਅਸੀਂ ਬਕਾਇਦਾ ਤੌਰ 'ਤੇ ਪ੍ਰਬੰਧ ਫਿਰ ਕਰਾਂਗੇ, ਭਾਵੇਂ ਬਾਅਦ ਵਿੱਚ ਕਰੀਏ। ਕੋਈ ਸਾਡੇ ਕੋਲ ਕੋਈ ਮਰੀਜ਼ ਆਉਂਦੇ ਆ, ਉਹ ਕਹਿੰਦੇ ਵੀ ਕਿਸੇ ਦਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਆ, ਕਿਸੇ ਦਾ ਸ਼ੂਗਰ ਵੱਧ ਜਾਂਦੀ ਹੈ, ਉਸ ਦਿਨ ਉਹਦਾ ਨਹੀਂ ਇਲਾਜ ਹੋ ਸਕਦਾ, ਫਿਰ ਅਸੀਂ ਉਹਨੂੰ ਫਿਰ ਸਮਾਂ ਦਿੰਦੇ ਹਾਂ ਅਗਲਾ ਵੀ ਤੂੰ ਇਸ ਸਮੇਂ ਆ ਜੀ।
ਮਤਲਬ ਖਾਨਾ ਪੂਰਤੀ ਨਹੀਂ ਆ ਕਿ ਪੂਰਾ ਤਹਿ ਤੱਕ ਜਾਵਾਂਗੇ, ਜਿੱਥੇ ਤੱਕ ਇਲਾਜ ਉਹਦਾ ਹੋਊਗਾ ਉਹ ਕਰਾ ਕੇ ਛੱਡਾਂਗੇ ਜੀ।
ਬਿਲਕੁਲ ਬਿਲਕੁਲ, ਇਹ ਸਾਡਾ ਮਤਲਬ ਟਰੱਸਟ ਦਾ ਸਾਡਾ ਇੱਕ ਮਕਸਦ ਹੀ ਇਹ ਹੈ ਜੀ, ਕਿਉਂਕਿ ਅਸੀਂ ਇਸੇ ਕਰਕੇ ਹੀ ਦੇਖੋ ਜਦੋਂ ਇੱਥੇ ਇਹ ਚੱਲਦਾ ਸਾਡਾ ਉਸ ਦਿਨ ਨੌ ਵਜੇ ਦੇ ਕਰੀਬ ਸਾਡੇ ਡਾਕਟਰ ਸੀ ਐਮ ਸੀ ਤੋਂ ਇੱਥੇ ਪਹੁੰਚ ਜਾਂਦੇ ਆ।
ਜੀ ਹੂੰ
ਉਹ ਨੌ ਵਜੇ ਤੋਂ ਲੈ ਕੇ ਤਿੰਨ ਵੱਜਣ, ਚਾਰ ਵੱਜਣ, ਪੰਜ ਵੱਜਣ, ਕੋਈ ਚੱਕਰ ਨਹੀਂ ਸਾਨੂੰ ਜੀ। ਮਰੀਜ਼ ਜਿੰਨੇ ਵੀ ਆ ਜਾਣ, ਉਹ ਸਾਰੇ ਮਰੀਜ਼ਾਂ ਦਾ ਕਈ ਪੁੱਛਦੇ ਛੇਤੀ ਆ ਜਾਈਏ ਜੀ ਅਸੀਂ ਵੀ ਸਾਨੂੰ, ਇਹ ਕਿਹਾ ਛੇਤੀ ਆਉਣ ਦੀ ਕੋਈ ਲੋੜ ਨਹੀਂ, ਠੀਕ ਹੈ, ਤੁਸੀਂ ਆਓ ਬਾਰਾਂ ਵਜੇ ਤੱਕ, ਭਾਵੇਂ ਜਦੋਂ ਮਰਜ਼ੀ ਆ ਜਾਓ, ਪਰ ਤੁਹਾਡਾ ਕੋਈ ਵੀ ਕੋਈ ਮਰੀਜ਼ ਇਹੋ ਜਿਹਾ ਨਹੀਂ ਹੋਊਗਾ ਵੀ ਸਾਡੇ ਤਾਂ ਜੀ ਪੂਰੇ ਹੋ ਗਏ ਮਰੀਜ਼, ਵੀ ਹੁਣ ਅਸੀਂ ਤਾਂ ਪੰਜਾਹ ਹੀ ਕਰਨੇ ਸੀ, ਅੱਗੇ ਅਸੀਂ ਨਹੀਂ ਕਰਾ ਸਕਦੇ। ਨਹੀਂ, ਇੱਥੇ ਭਾਵੇਂ ਸੌ ਹੋਵੇ, ਡੇਢ ਸੌ, ਕੋਈ ਚੱਕਰ ਨਹੀਂ ਹੈਗਾ। ਸਾਨੂੰ ਤਾਂ ਖੁਸ਼ੀ ਹੁੰਦੀ ਹੈ ਕਿ ਜਿਹਨੇ ਵੱਧ ਤੋਂ ਵੱਧ ਇਹ ਲੋੜਵੰਦਾਂ ਦੀ ਸੇਵਾ ਸਾਲ ਬਾਅਦ ਅਸੀਂ ਕਰਦੇ ਹਾਂ, ਇਹ ਜਿਹੜੀ ਸਾਡੇ ਕੋਲੋਂ ਹੋ ਸਕੇ। ਅਸੀਂ ਤਾਂ ਪੂਰੇ ਪੰਜਾਬ ਪੱਧਰ ਦੇ ਉੱਤੇ ਇਹਦਾ ਜਿਹੜਾ ਆ ਪੂਰਾ, ਚਾਹੇ ਮੀਡੀਆ ਰਾਹੀਂ ਚਾਹੇ ਵੈਸੇ WhatsApp ਰਾਹੀਂ, Facebook 'ਤੇ ਪਾਉਂਦੇ ਹਾਂ ਵੀ ਕਿੱਥੋਂ ਵੀ ਕੋਈ ਮਰੀਜ਼ ਆ ਸਕਦਾ ਸਾਡੇ ਕੋਲ, ਇਹਦੇ ਕੋਈ ਦਿੱਕਤ ਨਹੀਂ ਹੈਗੀ ਵੈਸੇ।
ਅੱਛਾ, ਬਲਵੀਰ ਸੱਲਣ ਜੀ ਦਾ ਮੇਰੇ ਖਿਆਲ ਇੱਕ ਨਾਮ ਹੈ, ਤੁਹਾਨੂੰ ਵਿੱਚ ਸਵਾਲ ਪੁੱਛ ਲਿਆ ਰਹਿ ਗਿਆ। ਬਲਵੀਰ ਸੱਲਣ ਜੀ ਵੀ ਆ ਰਹੇ ਨੇ ਔਰਥੋ ਦੇ ਜਿਹੜੇ।
ਬਿਲਕੁਲ ਜੀ, ਉਹ ਪਹਿਲਾਂ ਹੀ ਉਹਨਾਂ ਦਾ ਵੈਸੇ ਨਾਂ ਲਿਆ ਤਾ ਸੀ।
ਜੀ। ਅੱਛਾ ਜੀ, ਚਲੋ ਦੋ ਵਾਰ ਹੋ ਗਿਆ ਜੀ।
ਹਾਂ, ਬਲਵੀਰ ਸੱਲਣ ਜੀ ਇੱਥੇ ਬਕਾਇਦਾ ਤੌਰ 'ਤੇ, ਹਾਂ, ਉਹ ਇੱਥੇ ਆ ਰਹੇ ਬਕਾਇਦਾ ਤੌਰ ਦੇ ਉੱਤੇ, ਉਹ ਹੀ ਲਗਾਤਾਰ ਸੇਵਾਵਾਂ ਲੰਮੀਆਂ ਸਾਨੂੰ ਦੇ ਰਹੇ ਆ ਅਤੇ ਬਹੁਤ ਹੀ ਵਧੀਆ ਡਾਕਟਰ ਹੈ ਉਹ ਵੀ।
ਜੀ ਜੀ।
ਫਿਰ ਜਿਹੜੇ camp ਦੇ ਵਿੱਚ ਮਰੀਜ਼ ਜਿਹੜੇ ਹਾਜ਼ਰ ਹੋ ਜਾਂਦੇ ਆ, ਉਹਨਾਂ ਦੀ ਚਾਹੇ ਮਹੀਨਾ ਦਵਾਈ ਚੱਲੇ ਚਾਹੇ ਉਹ ਫਿਰ ਉਹਨਾਂ ਕੋਲ ਜਿੰਨੀ ਵੀ ਉਹਨਾਂ ਦੀ ਉਹਨਾਂ ਦੀ ਆਪਣੀਆਂ ਸੇਵਾਵਾਂ ਜਿਹੜੀਆਂ ਸਾਰੀਆਂ ਫ੍ਰੀ ਹੁੰਦੀਆਂ, ਉਹਨਾਂ ਫ੍ਰੀ ਹੁੰਦੀਆਂ ਉਹਨਾਂ ਚਿਰ ਜਿੰਨ ਚਿਰ ਉਹ ਮਰੀਜ਼ ਨਹੀਂ ਠੀਕ ਹੁੰਦਾ।
ਅੱਛਾ, ਉਹਨਾਂ ਦੀ ਸੇਵਾਵਾਂ ਫ੍ਰੀ।
ਉਹ ਕਹਿੰਦੇ ਤੁਸੀਂ ਸਾਡੇ ਕੋਲ ਫ੍ਰੀ ਆਓ ਉਹਨਾਂ ਚਿਰ।
ਹੁਣ ਆਪਾਂ ਇੱਕ ਸਵਾਲ ਲੈ ਲਈਏ, ਜਿਹੜੇ ਸਾਡੇ ਪਰਿਵਾਰਕ ਜੀਆਂ ਨੇ ਇੱਥੇ ਪਹੁੰਚਣਾ, ਜਿਨ੍ਹਾਂ ਨੂੰ ਸਰੀਰਕ ਕਸ਼ਟ ਕੋਈ ਹੈਗਾ, ਕਿਹੜੇ ਕਿਹੜੇ ਡਾਕੂਮੈਂਟ ਨਾਲ ਲੈ ਕੇ ਆਉਣ ਜਾਂ ਆਪਣੇ ਨਾਲ ਅਟੈਂਡੈਂਟ ਕਿੰਨੇ ਲੈ ਕੇ ਆਉਣ?
ਬਿਲਕੁਲ ਜੀ। ਇਸ ਤਰ੍ਹਾਂ ਜੀ ਅਟੈਂਡੈਂਟ ਤਾਂ ਵੈਸੇ ਜ਼ਰੂਰਤ ਕੋਈ ਨਹੀਂ ਹੈਗੀ, ਜੇ ਕੋਈ ਇਕੱਲਾ ਵੀ ਆ ਸਕਦਾ, ਉਹ ਇਕੱਲਾ ਵੀ।
ਨਹੀਂ, ਕਿਸੇ ਨੂੰ ਮੰਨ ਲਓ ਅੱਖ ਦੀ ਦਿੱਕਤ ਹੈ, ਦਿਸਦਾ ਨਹੀਂ ਆ।
ਹਾਂ, ਉਹ ਪ- ਪਰਿਵਾਰ ਦਾ ਮੈਂਬਰ ਕੋਈ ਵੀ ਇੱਕ ਵਾਰੀ ਇੱਥੇ ਆ ਜਾਵੇ, ਇੱਥੇ ਆਉਣ ਤੋਂ ਬਾਅਦ ਉਹ ਸਿਰਫ ਆਪਣਾ ਇੱਕ ਕੰਬਲ ਲੈ ਕੇ ਆਉਣਾ ਕੋਲ ਉਹਨਾਂ ਨੇ, ਅਤੇ ਦੂਸਰਾ ਆਧਾਰ ਕਾਰਡ ਅਤੇ ਇੱਕ ਟੈਲੀਫੋਨ ਨੰਬਰ ਪਰਿਵਾਰ ਦੇ ਜਾਂ ਕਿਸੇ ਮੈਂਬਰ ਦਾ ਜਾਂ ਉਹਦਾ ਆਪਣਾ ਹੋਵੇ, ਇਹ ਜ਼ਰੂਰੀ ਹੈ ਇੰਸਟਰਕਸ਼ਨਾਂ ਸਾਡੇ ਵੱਲੋਂ।
ਹੂੰ ਹੂੰ ਹੂੰ
ਇਹ ਇਹ ਨਾਲ ਲੈ ਕੇ ਆਵੇ। ਇਹਦੇ ਨਾਲ ਕੀ ਹੁੰਦਾ ਵੀ ਫਿਰ ਸਾਨੂੰ ਕਿ ਜਦੋਂ ਮਰੀਜ਼ ਅਸੀਂ ਲੁਧਿਆਣਾ ਲੈ ਕੇ ਜਾਂਦੇ ਹਾਂ, ਉੱਥੇ ਅਸੀਂ ਪਰਿਵਾਰ ਦਾ ਮੈਂਬਰ ਕਿਸੇ ਨੂੰ ਨਾਲ ਨਹੀਂ ਲੈ ਕੇ ਜਾਂਦੇ।
ਅੱਛਾ ਜੀ,
ਹਾਂ, ਜੇ ਕੋਈ ਜਾਣਾ ਚਾਹਵੇ ਵੀ ਅਸੀਂ ਜਾਣਾ ਆ, ਉਹ ਨਾਮ ਨਹੀਂ ਕਰਦੇ ਅਸੀਂ ਕਿਸੇ ਨੂੰ।
ਓਕੇ।
ਕਿਸੇ ਵੇਲੇ ਹੁੰਦਾ ਵੀ ਸਾਡਾ ਪਿਆਰ ਬਹੁਤ ਬਾਪੂ ਨਾਲ, ਨਾਲ ਜਾਣਾ, ਹਾਂ,
ਉੱਦਾਂ ਪਰਿਵਾਰ ਤੁਸੀਂ ਹੋ, ਪਰ ਜੇ ਲੱਗਦਾ ਕਿ ਅਸੀਂ ਨਾਲ ਜਾਣਾ ਹੀ ਆ, ਭਾਵਨਾ ਆ, ਤਾਂ ਭਾਵਨਾ ਦੀ ਕਦਰ ਨਹੀਂ ਕਰਨੀ।
ਭਾਵਨਾ ਆ, ਉਹ ਜਾ ਸਕਦਾ। ਵੈਸੇ ਕੋਈ ਜ਼ਰੂਰਤ ਨਹੀਂ, ਸਾਡਾ ਜਿਹੜਾ ਆਹੀ ਪਰਿਵਾਰ ਖੜ੍ਹਾ ਇਹੀ ਉੱਥੇ ਹੋਣਾ ਆ, ਇਹਨਾਂ ਨੇ ਸੇਵਾ ਕਰਨੀ ਹੈ। ਇਹਨਾਂ ਨੇ ਕਹਿੰਦੇ ਹੁੰਦੇ ਮਾਂ ਬਾਪ ਦੀ ਤਰ੍ਹਾਂ ਓਨੇ ਦਿਨ, ਤਿੰਨ ਦਿਨ, ਚਾਰ ਦਿਨ, ਜਦੋਂ ਤੱਕ ਮਰੀਜ਼ ਬਿਲਕੁਲ ਤੰਦਰੁਸਤ ਨਹੀਂ ਹੋ ਜਾਂਦੇ, ਅਸੀਂ ਉੱਥੋਂ ਨਹੀਂ ਲੈ ਕੇ ਆਉਂਦੇ। ਫਿਰ ਵੀ ਇੱਥੇ ਆਉਣ ਤੋਂ ਬਾਅਦ ਵੀ ਜਿਹੜਾ ਮਰੀਜ਼ ਘਰੇ ਨਹੀਂ ਪਹੁੰਚਦਾ, ਨਹੀਂ ਪਰਿਵਾਰ ਦਾ ਮੈਂਬਰ ਆਉਂਦਾ, ਉਹਨੂੰ ਉਹਦੇ ਘਰੇ ਛੱਡ ਕੇ ਆਉਂਦੇ ਆ।
ਚਲੋ ਕਈ ਵੇਲੇ ਥੋੜ੍ਹਾ ਫਾਈਨੈਂਸ਼ੀਅਲੀ ਬੰਦੇ ਵੀਕ ਹੁੰਦੇ ਆ, ਆਉਣਾ ਜਾਣਾ ਮੁਸ਼ਕਿਲ ਹੁੰਦਾ, ਤਾਂ ਉੱਥੇ ਵੀ ਸਾਥ ਤੁਸੀਂ ਦਿੰਦੇ ਹੋ।
ਹਾਂਜੀ, ਬਿਲਕੁਲ ਬਿਲਕੁਲ, ਹਾਂ। ਉਸ ਤੋਂ ਬਾਅਦ ਵੀ ਉਸ ਤੋਂ ਬਾਅਦ ਫਿਰ ਦੋ ਵਾਰੀ ਫਿਰ ਟੀ ਉਹਨਾਂ ਦਾ ਜਿਹੜਾ ਹੈ ਚੈੱਕਅਪ ਹੁੰਦਾ। ਜਦੋਂ ਇੱਥੇ ਆ ਜਾਣਾ, ਇਹ ਉਹਨਾਂ ਦੀਆਂ ਅੱਖਾਂ ਸਹੀ ਹੋ ਜਾਣੀਆਂ, ਫਿਰ ਪੰਦਰਾਂ ਪੰਦਰਾਂ ਦਿਨਾਂ ਬਾਅਦ ਦੋ ਵਾਰੀ ਫਿਰ ਅਸੀਂ ਇੱਥੇ ਜਿਹੜੇ ਮਰੀਜ਼ਾਂ ਨੇ ਆਉਣਾ, ਫਿਰ ਡਾਕਟਰ ਸੀ ਐਮ ਸੀ ਤੋਂ ਇੱਥੇ ਆਉਂਦੇ ਆ ਅਤੇ ਉਹ ਫਿਰ ਉਹਨਾਂ ਚੈੱਕਅਪ ਕਰਦੇ ਆ। ਜੇ ਕੋਈ ਦਿੱਕਤ ਹੁੰਦੀ ਹੈ, ਉਹ ਦਿੱਕਤ ਫਿਰ ਅਸੀਂ ਦੂਰ ਕਰਦੇ, ਕਿਉਂਕਿ ਇਹ ਨਹੀਂ ਨਹੀਂ ਭਾਈ ਸਾਡਾ camp ਲੱਗ ਗਿਆ ਹੁਣ। ਜਦੋਂ ਤੱਕ ਮਰੀਜ਼ ਠੀਕ ਨਹੀਂ ਹੁੰਦਾ, ਅਸੀਂ ਸਾਨੂੰ ਗੁਰੂ ਨਾਲ ਅੱਗੇ ਅਰਦਾਸ ਸੱਚੇ ਪਾਤਸ਼ਾਹ, ਉਦੋਂ ਤੱਕ ਸਾਨੂੰ ਇਹਨਾਂ ਦੇ ਨਾਲ ਹੀ ਰੱਖੀ ਜਦੋਂ ਤੱਕ ਇਹ ਠੀਕ ਨਹੀਂ ਹੁੰਦੇ।
ਮਤਲਬ ਫੋਲੋ ਅਪ ਪੂਰਾ ਆ, ਜਦ ਤੱਕ ਮਰੀਜ਼ ਦੀ ਤਸੱਲੀ ਨਹੀਂ ਹੁੰਦੀ ਤਦ ਤੱਕ ਸੇਵਾ ਚੱਲਦੀ ਰਹਿੰਦੀ ਨਿਰੰਤਰ।
ਬਿਲਕੁਲ ਚੱਲਦੀ ਰਹਿੰਦੀ, ਨਿਰੰਤਰ ਚੱਲਦੀ ਰਹਿੰਦੀ ਸਾਡੀ।
ਜੀ।
ਅਤੇ ਇਹ ਤੇ ਹਾਂਜੀ
ਹੁਣ ਹੁਣ ਜੀ ਜੀ ਇੱਕ ਸਵਾਲ ਮੇਰਾ ਹੁਣ ਹੋਰ ਹੈ ਜੀ ਕਿ ਮਤਲਬ ਇੱਥੇ ਹੀ ਜਿਹੜਾ ਗੁਰਦੁਆਰਾ ਸਾਧ ਸੰਗਤ ਵਿਖੇ ਹੀ ਜਿਹੜੇ ਅਲੱਗ-ਅਲੱਗ ਕੈਬਿਨ ਬਣ ਜਾਣਗੇ ਕਿ ਕਮਰਿਆਂ ਵਿੱਚ ਡਾਕਟਰ ਬੈਠਣਗੇ?
ਨਹੀਂ ਜੀ, ਇੱਥੇ ਤਾਂ ਸਿਰਫ ਇਹ ਸਿਰਫ ਅੱਖਾਂ ਦਾ camp ਇੱਥੇ ਲੱਗੇਗਾ।
ਠੀਕ ਹੈ ਜੀ।
ਇਹਦੇ ਵਿੱਚ ਇਹ ਸਾਡੇ ਜਿਹੜਾ ਕਮਰਾ ਹੈਗਾ ਆ, ਇਹ ਬਹੁਤ ਖੁੱਲ੍ਹਾ ਆ, ਇਹਦੇ ਵਿੱਚ ਲੱਗੇਗਾ।
ਜੀ
ਇੱਥੇ ਜਿੰਨੇ ਵੀ ਅੱਖਾਂ ਦੇ ਟਰੀਟਮੈਂਟ ਲਈ ਜਿੰਨੇ ਵੀ ਡਾਕਟਰ ਬੈਠਣਗੇ, ਉਹ ਉਹਨਾਂ ਦੇ ਇੱਥੇ ਕੈਬਨ ਲੱਗਣਗੇ।
ਤੇ ਬਾਕੀ ਡਾਕਟਰ ਕਿੱਥੇ ਬੈਠਣਗੇ, ਹੱਡੀਆਂ ਵਾਲੇ?
ਬਾਕੀ ਉਹ ਬਾਕੀ ਅਲੱਗ ਅਲੱਗ ਹੈ ਜੀ। ਸਾਡੇ ਇੱਥੇ ਨਾਲ ਘਰਾਂ ਦੇ ਵਿੱਚ ਵਿਹੜੇ ਆ ਲੋਕਾਂ ਦੇ, ਉਹ ਵਿਹੜਿਆਂ ਦੇ ਵਿੱਚ ਉੱਥੇ ਉਹਨਾਂ ਦੇ ਕੈਬਨ ਲਾਈ ਦੇ ਆ।
ਆ ਕੇ ਇੱਥੇ ਟੋਕਨ ਲੈਣਾ ਪਵੇਗਾ ਕਿ ਪਰਚੀ ਬਣੇਗੀ ਜੀ?
ਨਹੀਂ, ਉਹ ਇੱਥੋਂ ਪਹਿਲਾਂ ਕੱਚੀ ਪਰਚੀ ਬਣਦੀ ਹੈ ਜੀ, ਪਹਿਲਾਂ ਥੱਲਿਓਂ ਕੱਚੀ ਪਰਚੀ ਬਣਦੀ, ਫਿਰ ਪੱਕੀ ਪਰਚੀ ਬਣਦੀ ਹੈ।
ਜੀ। ਕੋਈ ਖੱਜਲ ਖੁਆਰੀ ਤਾਂ ਨਹੀਂ ਹੁੰਦੀ ਜੀ?
ਨਹੀਂ ਨਹੀਂ, ਇੱਕ ਪਰਸੈਂਟ ਵੀ ਨਹੀਂ ਖੱਜਲ ਖੁਆਰੀ। ਦੇਖੋ, ਖੱਜਲ ਖੁਆਰੀ ਇਹ ਹੁੰਦਾ, ਸੰਗਤ ਬਹੁਤ ਹੁੰਦੀ, ਸੱਤ ਤੋਂ ਅੱਠ ਸੌ ਸੌ ਤੱਕ ਦੇ ਬੰਦਾ ਆ ਜਾਂਦਾ, ਹਜ਼ਾਰ ਤੱਕ ਵੀ ਹੋ ਜਾਂਦਾ। ਉਹਦੇ ਲਈ ਇਹ ਹੈ ਵੀ ਜਿਹੜੇ ਸੱਜਣ ਆਉਂਦੇ ਆ ਉਹ ਕਾਹਲੀ ਨਾ ਕਰਨ, ਕਿਉਂਕਿ ਜਦੋਂ ਸਾਡੇ ਕੋਲ ਉਹ ਉਹਨਾਂ ਨੇ ਆ ਜਾਣਾ, ਉਹ ਸਾਡੇ ਪਰਿਵਾਰ ਦੇ ਮੈਂਬਰ ਬਣ ਜਾਣੇ।
ਹਾਂ,
ਸਵੇਰੇ ਆਉਂਦੇ ਨੂੰ ਉਹਨੂੰ ਚਾਹ ਪਾਣੀ ਮਿਲਣਾ, ਨਾਲ ਬਿਸਕੁਟ ਮਿਲਣੇ ਆ। ਅਸੀਂ ਨੌ ਵਜੇ ਫਿਰ ਲੰਗਰ ਚੱਲ ਪੈਂਦਾ ਸਾਡਾ।
ਮਤਲਬ ਸਬਰ ਕਰਕੇ ਬੈਠਣ, ਇਹ ਨਾ ਸਮਝਣ ਕਿ ਸੇਲ ਤੇ ਆਏ ਆ, ਇਹ ਸਮਝਣ ਕਿ ਘਰ ਆਏ ਆ।
ਹਾਂ, ਘਰੇ ਆਏ ਆ
ਹੁਣ ਆਪਣੇ ਘਰ ਆਏ ਆ, ਆਪਣਾ ਕੰਮ ਤਸੱਲੀ ਨਾ ਹੋਣਾ।
ਬਸ, ਉਹ ਸਮਝੋ ਅਸੀਂ ਨਾਨਕੇ ਆਏ ਆ ਆਪਣੇ। ਸਿੱਧੀ ਗੱਲ, ਨਾਨਕੇ ਸਭ ਤੋਂ ਨੇੜੇ ਨਾਨਕੇ ਹੁੰਦੇ ਆ ਨਾ ਬੰਦੇ ਦੇ, ਉਹ ਆਣਾ ਹਾਲੀ ਆਪਣੇ ਨਾਨਕੇ ਆਏ ਆ।
ਦੋ ਚਾਰ ਮਿੰਟ ਲੱਗ ਜੀ
ਇੱਥੇ ਅਸੀਂ ਹੁਣ ਭਾਈ ਸਾਨੂੰ ਕੋਈ ਫਿਕਰ ਨਹੀਂ, ਸਾਨੂੰ ਕੋਈ ਚਿੰਤਾ ਸਾਨੂੰ ਕੋਈ ਨਹੀਂ ਹੈਗੀ, ਅਸੀਂ ਆਪਣੇ ਘਰੇ ਆਏ ਆ।
ਜੀ ਦੋ ਚਾਰ ਮਿੰਟ ਲੱਗ ਸਕਦੇ, ਲੇਕਿਨ ਕਮੀ ਪੇਸ਼ੀ ਨਹੀਂ ਆਊਗੀ।
ਕਮੀ ਪੇਸ਼ੀ ਕੋਈ ਨਹੀਂ, ਦੋ ਚਾਰ ਮਿੰਟ ਘੰਟਾ ਵੀ ਵੱਧ ਲੱਗ ਸਕਦਾ, ਕਿਉਂਕਿ ਦੇਖੋ ਡਾਕਟਰ ਬੈਠੇ ਆ, ਉਹ ਭਾਵੇਂ ਆਪਣੇ ਔਰਥੋ ਦੇ ਆ, ਚਾਹੇ ਮੈਡੀਕਲ ਦੇ ਆ, ਆਪਣੇ ਮੈਡੀਸਨ ਦੇ ਹੈਗੇ ਆ, ਚਾਹੇ ਸਮਾਂ ਸਮਾਂ ਤਾਂ ਲੱਗਣਾ ਹੈ ਨਾ।
ਪਰ ਹਰ ਇੱਕ ਪੇਸ਼ੈਂਟ ਨੂੰ ਦੋ ਚਾਰ ਮਿੰਟ ਤਾਂ ਦੇਣਗੇ ਨਾ ਜੀ। ਜੀ ਜੀ
ਜੇ ਹੁਣ ਉੱਦਾਂ ਹੀ ਕੱਢੀ ਜਾਣਗੇ ਫਟਾਫਟ, ਫਿਰ ਕਹਿਣਗੇ ਜੀ ਦੇਖੋ ਜੀ ਇਹ ਤਾਂ ਐਵੇਂ ਖਾਣਾ ਪੂਰਤੀ ਕਰਦੇ ਆ, ਠੀਕ ਹੈ ਨਾ।
ਜੀ।
ਇੱਕ ਡਾਕਟਰ ਨੂੰ ਵੀ ਸਾਡੀ ਬੇਨਤੀ ਹੁੰਦੀ ਹੈ ਵੀ ਹਰ ਇੱਕ ਮਰੀਜ਼ ਨੂੰ ਚੰਗੀ ਤਰ੍ਹਾਂ ਚੈੱਕ ਕਰਨਾ ਆ, ਉਹਦੀ ਤਸੱਲੀ ਕਰਨੀ ਹੈ ਮਰੀਜ਼ ਦੀ।
ਅੱਛਾ, ਡਾਕਟਰਾਂ ਵੱਲੋਂ ਕੋਈ ਹਦਾਇਤ ਆਉਣ ਤੋਂ ਪਹਿਲਾਂ ਕੋਈ ਪਰਹੇਜ਼ ਕਰਕੇ ਆਉਣ, ਜੇ ਅੱਖਾਂ ਦੇ ਮਰੀਜ਼ ਸਪੈਸ਼ਲੀ?
ਉਹਦੇ ਲਈ ਇਹ ਜੀ ਆਪਣਾ ਬਲੱਡ ਪ੍ਰੈਸ਼ਰ ਅਤੇ ਸ਼ੂਗਰ ਦੋ ਚੀਜ਼ਾਂ ਜੋ ਕੰਟਰੋਲ ਵਿੱਚ ਕਰਕੇ ਆਉਣ, ਕਿਉਂ ਤੱਕ ਆਮ ਤੌਰ 'ਤੇ ਉੱਤੇ ਜਿਹੜੇ
ਮਤਲਬ ਜੇ ਮਿੱਠਾ ਖਾਣ ਦੇ ਸ਼ੌਕੀਨ ਹੈ ਕਿ ਦੋ ਤਿੰਨ ਦਿਨ ਪਹਿਲਾਂ ਛੱਡ ਦਿਓ, ਅੱਜ ਤੋਂ ਹੀ ਛੱਡ ਦਿਓ ਜਦੋਂ ਵੀਡੀਓ ਦੇਖਦੇ ਹੋ।
ਹਾਂ ਮੈਂ ਹਾਂ ਬਿਲਕੁਲ ਬਿਲਕੁਲ, ਉਹ ਅੱਜ ਤੋਂ ਮਿੱਠਾ ਖਾਣਾ ਬਿਲਕੁਲ ਛੱਡ ਦੇਣ।
ਲੂਣ ਵੀ ਘਟਾ ਦੇਣ ਜੇ ਬੀਪੀ ਦੀ ਪ੍ਰੋਬਲਮ ਹੈ ਜੀ।
ਹਾਂ ਬਿਲਕੁਲ ਬਿਲਕੁਲ, ਕਿਉਂਕਿ ਆਮ ਤੌਰ ਦੇ ਉੱਤੇ ਜਿਹੜੇ ਬਜ਼ੁਰਗ ਹੁੰਦੇ ਆ ਨਾ, ਕਿਉਂਕਿ ਸਾਡਾ ਸੁਭਾਅ ਹੀ ਬਣ ਜਾਂਦਾ ਵਿੱਚ ਕੋਈ ਅਸੀਂ ਪਰਵਾਹ ਨਹੀਂ ਕਰਦੇ ਹੈਗੇ ਕਿਸੇ ਵੇਲੇ। ਇੱਥੇ ਆ ਕੇ ਵੀ ਸਾਨੂੰ ਕਹਿੰਦੇ ਆ ਉਹ ਨਹੀਂ ਜੀ ਸਾਡੀ ਤਾਂ ਅੱਖ ਬਣਨ ਵਾਲੀ ਜਾਨ ਨਹੀਂ ਤੁਸੀਂ ਬਣਾਉਂਦੇ, ਕਿਉਂਕਿ ਉਹਨਾਂ ਦੀ ਸ਼ੂਗਰ ਅਸੀਂ ਚਾਰ ਚਾਰ ਵਾਰੀ ਵੀ ਚੈੱਕ ਕਰਾਈ ਦੀ ਆ, ਚਾਹੇ ਇੱਥੋਂ ਮੈਂ ਹੁਣ ਕਰਾ ਲਾ, ਫਿਰ ਉਹਨੂੰ ਮੈਡੀਸਨ ਦੇਣੀ ਹੈ, ਫਿਰ ਘੰਟੇ ਦੋ ਘੰਟੇ ਫਿਰ ਚੈੱਕ ਕਰਾਉਣੀ ਹੈ,
ਮਤਲਬ ਕੌਨਸ਼ੀਅਸ ਇਹ ਰਹਿੰਦੀ ਕਿ ਫਾਇਦਾ ਕਰਨ ਵੇਲੇ ਕਿਤੇ ਕੋਈ ਨੁਕਸਾਨ ਹੀ ਨਾ ਹੋ ਜਾਵੇ।
ਨੁਕਸਾਨ ਨਾ ਹੋ ਜਾਵੇ, ਠੀਕ ਹੈ ਨਾ।
ਜੀ ਜੀ
ਉਹ ਕਿਸੇ ਵੇਲੇ ਉਹਨੂੰ ਐਂ ਲੱਗਦਾ ਪਤਾ ਨਹੀਂ ਸਾਨੂੰ ਜਾਣ ਕੇ ਹੀ ਇਹ ਕਰ ਰਹੇ ਆ, ਪਰ ਹੁਣ ਜਿਹਦਾ ਸ਼ੂਗਰ ਪ੍ਰੈਸ਼ਰ ਬਲੱਡ ਪ੍ਰੈਸ਼ਰ ਅਤੇ ਸ਼ੂਗਰ ਵੱਧ ਆ, ਉਹਦਾ ਆਪਰੇਸ਼ਨ ਨਹੀਂ ਹੋ ਸਕਦਾ।
ਜੀ
ਉਹ ਦਿੱਕਤਾਂ ਕੋਈ ਹੋਰ ਆ ਸਕਦੀਆਂ, ਉਹਦੇ ਨਾਲ ਵੀ ਸਾਨੂੰ ਕੋਈ ਮੁਸ਼ਕਿਲ ਖੜ੍ਹੀ ਹੋ ਸਕਦੀ ਹੈ, ਡਾਕਟਰ ਨੂੰ ਖੜ੍ਹੀ ਹੋ ਸਕਦੀ ਹੈ, ਕਿਉਂਕਿ ਸੀ ਐਮ ਸੀ ਜਿਹੜਾ ਆ ਬਹੁਤ ਵੱਡਾ ਅਦਾਰਾ ਆ, ਉਹ ਵੀ ਚਾਹੁੰਦੇ ਆ ਵੀ ਸਾਨੂੰ ਕੋਈ ਮੁਸ਼ਕਿਲ ਨਾ ਖੜ੍ਹੀ ਹੋਵੇ ਕਿਸੇ ਤਰ੍ਹਾਂ ਦੀ ਕੋਈ ਵੀ।
ਜੀ। ਤੁਹਾਡੇ ਇੱਥੇ ਜਿਹੜੇ ਪ੍ਰਬੰਧਕ ਮੈਂਬਰ ਇੱਥੇ ਮੌਜੂਦ ਨੇ, ਆਯੋਜਨ ਤੁਸੀਂ ਸਾਰਿਆਂ ਨੇ ਕਰਨਾ, ਕੀਮਤੀ ਸਮਾਂ ਵੀ ਕੱਢਣਾ, ਆਪਣੀ ਸੇਵਾਵਾਂ ਵੀ ਦੇਣੀਆਂ, ਐਨ ਆਰ ਆਈ ਵੀਰਾਂ ਦੇ ਸਹਿਯੋਗ ਬਾਰੇ ਮੈਂ ਚਾਹੁੰਦਾ ਦੋ ਸ਼ਬਦ ਜ਼ਰੂਰ ਤੁਸੀਂ ਕਹੋ।
ਮੈਂ ਕਿਹਾ ਜੀ ਜਿਹੜੇ ਐਨ ਆਰ ਆਈ ਵੀਰ ਆ, ਅਸਲ 'ਚ ਇਹ ਉਹ ਸਾਡਾ ਸਾਥ ਹੀ ਐਨ ਆਰ ਆਈ ਵੀਰ ਜ਼ਿਆਦਾ ਦੇ ਰਹੇ ਆ।
ਜੀ।
ਬਾਕੀ ਇਹ ਗੁਰੂ ਨਾਨਕ ਦੀ ਕਿਰਪਾ ਨਾਲ ਜਿਹੜੇ ਸਾਡੇ ਸੱਜਣ ਖੜ੍ਹੇ ਆ, ਇਹ ਸਾਰਾ ਸਾਰੇ ਘਰੋਂ ਖਾਂਦੇ ਪੀਂਦੇ ਆ ਸਤਿਗੁਰ ਦੀ ਕਿਰਪਾ ਨਾਲ, ਦਸਵੰਧ ਕੱਢਣ ਵਾਲੇ ਸਾਰੇ, ਠੀਕ ਹੈ ਨਾ?
ਦਸਵੰਧ ਵੀ ਕੱਢ ਰਹੇ ਤੇ ਸਮੇਂ ਦਾ ਦਸਵੰਧ ਵੀ ਕੱਢ ਰਹੇ ਆ, ਜਾਂ ਸਮਾਂ ਤਾਂ ਮੈਂ ਕਹਿੰਦਾ ਜ਼ਿਆਦਾ ਹੀ ਨਿਕਲ ਰਿਹਾ ਜੀ।
ਆ ਸਮੇਂ ਦਾ ਸੰਬੰਧ ਬਿਲਕੁਲ, ਅਤੇ ਸਮੇਂ ਦਾ ਸ ਦਸਵੰਧ ਜਿਹੜਾ ਕੱਢਣਾ ਇਹ ਬਹੁਤ ਔਖਾ ਸਮੇਂ ਹਿਸਾਬ ਨਾਲ।
ਔਖਾ ਜੀ।
ਵੈਸਾ ਮੈਨੂੰ ਬੜੇ ਸੱਜਣ ਇਹੋ ਜਿਹੇ ਮਿਲਦੇ ਆ, ਉਹ ਕਹਿੰਦੇ ਭਾਈ ਸੇਵਾ ਛੱਡਿਓ ਨਾ, ਅਸੀਂ ਚਾਹੁੰਦੇ ਹਾਂ ਕਰਨਾ, ਸਾਡੇ ਕੋਲ ਹੁੰਦੀ ਨਹੀਂ।
ਮੈਂ ਇੱਕ ਸੱਚੀ ਗੱਲ ਕਹਾਂ ਜੀ, ਜਦੋਂ ਦੀ ਆਪਾਂ ਗੱਲਬਾਤ ਕਰ ਰਹੇ ਨੇ, ਮੇਰੇ ਘੱਟੋ ਘੱਟ ਪੰਜ ਛੇ ਵਾਰ ਰੌਂਗਟੇ ਖੜੇ ਹੋ ਗਏ ਆ।
ਅਤੇ ਹਾਂਜੀ,
ਜਿੰਨੇ ਤੁਸੀਂ ਡਾਕਟਰਾਂ ਦੇ ਨਾਲ ਹੈ ਨਾ, ਉਨੀ ਕੁ ਵਾਰ ਰੌਂਗਟੇ ਖੜੇ ਹੋ ਗਏ ਆ। ਤਾਂ ਬਹੁਤ ਵੱਡੀ ਸੇਵਾ, ਸਿਰ ਝੁੱਕਦਾ, ਤੁਹਾਡੀ ਸ਼ਲਾਘਾ ਹੈ, ਬਹੁਤ ਸਾਰਾ ਸਤਿਕਾਰ। ਔਰ ਮੈਂ ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ, ਉਹਨਾਂ ਅੱਗੇ ਬੇਨਤੀ ਕਰਦਾ ਕਿ ਜ਼ਰੂਰ ਮੌਕੇ ਤੇ ਪਹੁੰਚੋ, ਲਾਭ ਲਓ, ਸੱਚੀਓ ਬਹੁਤ ਵੱਡੀ ਸੇਵਾ ਜੀ।
ਅਤੇ ਮੈਂ ਇਹੀ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਜਾਣੇ ਇੱਥੇ ਕਹਿੰਦੇ ਸੋਲਾਂ ਤਰੀਕ ਨੂੰ ਸਵੇਰੇ ਸੱਤ ਵਜੇ ਆ ਜਾਓ, ਅੱਠ ਵਜੇ ਆ ਜਾਓ, ਕਈ ਲੇਟ ਆ ਸਕਦੇ ਆ, ਥੋੜ੍ਹਾ ਲੇਟ ਆ ਜਾਓ, ਦੋ ਤਿੰਨ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਜਦੋਂ ਮਰਜ਼ੀ ਆਉਂਗੇ ਤਾਂ ਤੁਹਾਡਾ ਚੈੱਕਅਪ ਤੁਹਾਡਾ ਹੋਊਗਾ, ਤੁਹਾਡੀਆਂ ਅੱਖਾਂ ਜਿਹੜੀਆਂ ਬਣਵਾਈਆਂ ਜਾਣਗੀਆਂ ਅਤੇ ਡਾਕਟਰ ਬਿਲਕੁਲ ਬਿਲਕੁਲ
ਜੀ। ਜੇ ਜ਼ਰੂਰਤ ਹੋਈ ਤਾਂ, ਜੇ ਜ਼ਰੂਰਤ ਹੋਈ ਤਾਂ, ਨਹੀਂ ਤਾਂ ਆਈ ਡ੍ਰੌਪਸ ਨਾਲ ਹੀ ਠੀਕ ਹੋ ਜਾਂਦਾ ਕਿ ਵੇਲੇ
ਬਹੁਤ ਲੋਕਾਂ ਨੂੰ ਦਵਾਈ ਦਿੱਤੀ ਜਾਂਦੀ ਹੈ, ਠੀਕ ਹੈ ਨਾ?
ਜੀ।
ਕਿਉਂਕਿ ਇੱਥੇ ਆਉਣ ਦਾ ਮਕਸਦ ਇੱਕੋ ਹੀ ਹੈ ਵੀ ਕੋਈ ਵੀ ਮਰੀਜ਼ ਧੋਖੇ 'ਚ ਨਾ ਰਹੇ, ਕੋਈ ਦੁਬਿਧਾ 'ਚ ਨਾ ਰਹੇ।
ਹਾਂ, ਬਹੁਤ ਵੱਡੀ ਗੱਲ ਹੈ
ਕਈ ਸੱਜਣ ਇਹੋ ਜਿਹੇ ਹੁੰਦੇ ਜਿਹਨਾਂ ਦੀ ਅੱਖ ਬਹੁਤ ਵਧੀਆ ਹੁੰਦੀ ਹੈ, ਪਰ ਉਹ ਨਹੀਂ ਕਿਸੇ ਵੇਲੇ ਕਿਸੇ ਦੇ ਅੱਗੇ ਕੋਈ ਕਈ ਆਉਂਦੇ ਆ, ਉਹਨੇ ਕਈਆਂ ਕੈਂਪਾਂ ਦੇ ਵਿੱਚੋਂ ਆਪਰੇਸ਼ਨ ਕਰਾਏ ਹੁੰਦੇ ਆ, ਉਹ ਪਰਦੇ ਦੇ ਅੱਗੇ ਮੈਂ ਦੁਬਾਰਾ ਫੇਰ ਝਿੱਲੀ ਜਿਹੀ ਆ ਜਾਂਦੀ ਹੈ ਅਤੇ ਉਹ ਸਾਫ਼ ਹੀ ਕਰ ਦਿੰਦੇ, ਕਹਿੰਦੇ ਬਸ ਸਾਫ਼ ਹੋਣ ਵਾਲੀ ਹੈ ਅਤੇ ਇਹ ਨਾ ਠੀਕ ਹੋ ਜਾਏਗੀ।
ਜੀ। ਝਿੱਲੀ ਜਿਹੀ ਆ ਜਾਂਦੀ ਜੀ।
ਜਾਣਾ ਸਾ ਉਹਨਾਂ ਨੂੰ ਵੀ ਸਾ ਉੱਥੇ ਹੀ ਪੈਂਦਾ ਅਤੇ ਉਹ ਬਿਲਕੁਲ ਫਿਰ ਠੀਕ ਕਰ ਦਿੰਦੇ ਉੱਥੇ ਜਾ ਕੇ।
ਜੀ।
ਅਤੇ ਇਸ ਕਰਕੇ ਇਹ ਲੰਮੀਆਂ ਸੇਵਾਵਾਂ ਜੀ ਲਵਾ ਚੱਲ ਰਹੀਆਂ। ਮੈਂ ਹੁਣ ਇਹੀ ਬੇਨਤੀ ਕਰਦਾ ਸਾਰੀ ਸੰਗਤ ਨੂੰ, ਚਾਹੇ ਜ਼ਿਲ੍ਹੇ 'ਚੋਂ ਆ, ਚਾਹੇ ਪੰਜਾਬ 'ਚੋਂ ਆ, ਕਿਤੇ ਵੀ ਲੋੜਵੰਦ ਸੱਜਣ ਜਿਹੜਾ ਹੋਵੇ ਉਹ ਸਾਡੇ ਕੋਲ ਸੋਲਾਂ ਤਰੀਕ ਵੀਹ ਸੌ ਪੱਚੀ ਨੂੰ ਪਹੁੰਚੇ ਅਤੇ ਸਾਡੀਆਂ ਸੇਵਾਵਾਂ ਜਿਹੜੀਆਂ ਲਵੇ। ਜਿਹੜੇ ਸਾਡੇ ਐਨ ਆਰ ਆਈ ਭਰਾ ਆ ਬਾਹਰ ਬੈਠੇ, ਉਹਨਾਂ ਨੂੰ ਵੀ ਬੇਨਤੀ ਹੈ ਮੇਰੀ ਵੀ, ਕਿਉਂਕਿ ਸਾਡੀ ਹਰ ਵਾਰ ਬੇਨਤੀ ਹੁੰਦੀ ਹੈ ਵੀ ਤੁਸੀਂ camp 'ਤੇ ਪਹੁੰਚੋ, ਕਿਉਂਕਿ ਅਸੀਂ ਕਹਿੰਦੇ ਹਾਂ ਵੀ ਜਿੰਨੇ ਵੀ ਐਨ ਆਰ ਆਈ ਭਰਾ ਉੱਧਰ ਆ ਸਕਦੇ ਸਾਡੇ ਕੋਲ, ਚਾਹੇ ਕਿਤੇ ਵੀ ਸਾਡੇ ਕੋਲ ਸੇਵਾਵਾਂ ਦਿੰਦੇ ਸਾਨੂੰ, ਉਹ camp 'ਤੇ ਜ਼ਰੂਰ ਪਹੁੰਚਣ।
ਜੀ। ਹੂੰ ਜੀ। ਲਾਸਟ ਟਾਈਮ ਤੁਹਾਡੇ ਬ੍ਰਦਰ ਆਏ ਸੀ ਮੇਰੇ ਖਿਆਲ, ਅਸੀਂ ਉਹ ਕੀਤਾ ਸੀ।
ਹਾਂਜੀ ਹਾਂਜੀ, ਪਿਛਲੀ ਵਾਰੀ ਵੀ ਮੇਰੇ ਬ੍ਰਦਰ ਆਏ ਸੀ, ਐਰਕੀ ਦੋ ਤਿੰਨ ਪਰਿਵਾਰ ਆ ਰਹੇ ਆ ਐਨ ਆਰ ਆਈ ਸਾਡੇ ਕੋਲ ਫਿਰ ਇੱਥੇ, ਕਿਉਂਕਿ ਸਾਨੂੰ ਇੱਕੋ ਹੀ ਸਾਡੇ ਮਨ 'ਚ ਇੱਛਾ ਆ ਵੀ ਸੱਚੇ ਪਾਤਸ਼ਾਹ ਕਿਰਪਾ ਕਰਿਓ ਸਾਡੇ ਉੱਤੇ ਕਿ ਜਿਹੜੇ ਟਰੱਸਟ ਦੇ ਮੈਂਬਰ ਸੇਵਾ ਕਰਦੇ ਆ, ਕਿ ਇਹੀ ਦੀਵਾਨੀ ਨਹੀਂ ਹੈਗਾ ਟਰੱਸਟ ਦੇ ਵਿੱਚੋਂ ਖਰਚ ਲਈਏ ਕਿ ਕਿਤੇ ਸਾਡੀ ਜ਼ਹਿਰ ਬਣ ਕੇ ਸਾਨੂੰ ਵੀ ਲੱਗ ਜਾਵੇ। ਸਾਡੀ ਸਾਡੀਆਂ ਸੇਵਾਵਾਂ ਇਹੋ ਜਿਹੀਆਂ ਆ ਵੀ ਠੀਕ ਆ, ਦੁਨੀਆ ਦੇ ਉੱਤੇ ਬੜਾ ਕੁਝ ਚੱਲਦਾ। ਅਸੀਂ ਟਰੱਸਟ ਨੂੰ ਨਾ, ਮੈਂ ਇਹਨੂੰ ਆਰ ਬੀ ਆਈ ਤੋਂ ਕਰਾਉਣਾ ਸੀ, ਰਜਿਸਟਰਡ ਕਰਾਉਣਾ ਸੀ।
ਮਤਲਬ ਤੁਸੀਂ ਚਾਹੁੰਦੇ ਕਿ ਟਰਸਟ ਨੂੰ ਲੋਕੀ ਟਰਸਟ ਕਰ ਸਕਣ।
ਹਾਂ, ਬਸ ਮੈਂ ਆਰ ਬੀ ਆਈ ਤੋਂ ਕਰਾਉਣਾ ਸੀ ਇਹਦਾ ਅੱਗੇ ਰਜਿਸਟ੍ਰੇਸ਼ਨ ਕਰਾ ਲਈਏ।
ਜੀ।
ਉਹ ਮੈਨੂੰ ਨਾ ਜਿਹੜਾ ਅਫਸਰ ਕੋਲ ਗਿਆ, ਅਫਸਰ ਮੈਨੂੰ ਕਹਿੰਦਾ ਕਹਿੰਦਾ ਯਾਰ ਵੀ ਟਰੱਸਟਾਂ ਦਾ ਹਾਲ ਇਸ ਵੇਲੇ ਭੈੜਾ ਹੀ ਆ ਬਹੁਤ, ਮੈਂ ਮਨ ਨਹੀਂ ਕਰਦਾ ਮੇਰਾ ਸਾਡਾ ਵੀ ਕਿਸੇ ਵੀ ਟਰੱਸਟ ਨੂੰ ਜਿਹੜਾ ਰਜਿਸਟਰਡ ਕਰਨ ਨੂੰ ਇਸ ਵੇਲੇ ਜੋ ਹਾਲਾਤ ਬਣ ਗਏ ਆ।
ਜੀ।
ਮੈਂ ਕਿਹਾ ਜੀ ਕੋਈ ਗੱਲ ਨਹੀਂ, ਦੁਨੀਆ ਦੇ ਵਿੱਚ ਹਰ ਚੀਜ਼ ਦਾ ਕਹਿੰਦੇ ਚੰਗਿਆਈਆਂ ਵੀ ਹੈਗੀਆਂ ਅਤੇ ਬੁਰਿਆਈਆਂ ਵੀ ਹੈਗੀਆਂ। ਬੜੇ ਭਲੇ ਬੁਰਜ ਬੈਠੇ ਆ ਇਹ ਕਰੋੜਾਂ ਰੁਪਈਆ ਲਾ ਕੇ ਪੰਜਾਬ ਨੂੰ ਬਚਾਈ ਬੈਠੇ ਆ ਅੱਜ।
ਜੀ।
ਇਸ ਕਰਕੇ ਠੀਕ ਆ, ਜਿਹਦੇ ਵਿੱਚ ਕਹਿੰਦੇ ਕੁਛ ਨਾ ਕੁਛ ਚੰਗਾ ਆਉਂਦਾ, ਕੋਈ ਬੁਰਾ ਵੀ ਨਾਲ ਨਾਲ ਖੜ੍ਹਾ ਆ, ਪਰ ਬੜੇ ਹੀ ਲੋਕ ਬੜੇ, ਮੈਂ ਧੰਨਵਾਦ ਕਰਦਾ ਇਸ ਪੰਜਾਬ ਦੇ ਐਨ ਆਰ ਆਈ ਭਰਾਵਾਂ ਦਾ ਜਿਹੜੇ ਪੰਜਾਬ ਨੂੰ ਸਾਂਭੀ ਬੈਠੇ ਆ। ਨਹੀਂ ਤਾਂ ਸਰਕਾਰਾਂ ਦੇ ਹਿਸਾਬ ਨਾਲ ਦੇਖੀਏ ਨਾ ਤੇ ਮੇਰੇ ਖਿਆਲ ਪੰਜਾਬ ਲੱਭਣਾ ਹੀ ਕੱਖ ਨਹੀਂ ਸੀ। ਜੋ ਹਾਲਾਤ ਆ ਇਸੇ ਦਾ ਭੁੱਖਮਰੀ ਸਟਾਰਟ ਹੋ ਜਾਣੀ ਸੀ। ਇਸ ਵੇਲੇ ਕਰੋਨਾ ਦੇ ਵਿੱਚ ਤੁਹਾਨੂੰ ਪਤਾ ਵੀ ਕਰੋਨਾ ਪੀਰੀਅਡ ਦੇ ਵਿੱਚ ਐਨ ਆਰ ਆਈ ਭਰਾਵਾਂ ਦਾ ਕਿੱਡਾ ਵੱਡਾ ਸਾਥ ਰਿਹਾ ਅਤੇ ਹਾਂ ਲੋਕਾਂ ਦਾ ਕਿੱਡਾ ਵੱਡਾ ਸਾਥ ਰਿਹਾ ਇੱਥੋਂ ਵੀ ਲੋਕਾਂ ਨੇ ਵੀ ਦੇਖੋ ਆਪਣੀ ਸਿਹਤ ਦੀ, ਆਪਣੀ ਜਾਨ ਦੀ ਪਰਵਾਹ ਨਾ ਕਰਦੇ ਆ ਉਹਨਾਂ ਲੋਕਾਂ ਦੀ ਜਿਹੜੇ ਸੇਵਾ ਕੀਤੀ ਹੈ।
ਆ ਹੜ੍ਹ ਵੀ ਆਏ ਉਦੋਂ ਵੀ ਸਾਥ ਦਿੱਤਾ ਉਹਨਾਂ ਨੇ
ਉਸ ਵੇਲੇ ਟਰੱਸਟ ਨੇ ਵੀ ਕਿੱਥੇ ਜਾ ਕੇ ਦਿੱਲੀ ਸਾਡਾ ਕਿਸਾਨ ਧਰਨਾ ਲੱਗਿਆ ਹੋਇਆ ਸੀ, ਉੱਥੇ ਜਾ ਕੇ ਵੀ ਅਸੀਂ ਸੇਵਾਵਾਂ ਜਿਹੜੀਆਂ ਆ ਦੇ ਕੇ ਆਏ ਆ। ਉਸ ਵੇਲੇ ਲਗਾਤਾਰ ਟੂਟੀਆਂ ਸੇਵਾ ਸਾਡੀ ਜਿਹੜੀ ਉਹ ਵੀ ਚੱਲਦੀ।
ਜੀ। ਚਲੋ ਆਪਾਂ ਅੱਜ ਦੇ ਵਿਸ਼ੇ ਤੇ ਰਹੀਏ ਤੇ ਸੋਲਾਂ ਤਰੀਕ ਨੂੰ ਜ਼ਰੂਰ ਪਹੁੰਚਣ ਭੈਣ ਭਰਾ ਬਜ਼ੁਰਗ ਜਿਹੜੇ ਜਿਨ੍ਹਾਂ ਨੂੰ ਸਰੀਰਕ ਕਸ਼ਟ ਹੈ, ਉੱਥੇ ਜ਼ਰੂਰ ਪਹੁੰਚਣ। ਇੱਕ ਅਪੀਲ ਕਰ ਤੇ ਆਪਣਾ ਫੋਨ ਨੰਬਰ ਵੀ ਸ਼ੇਅਰ ਕਰ ਦਿਓ।
ਬਿਲਕੁਲ ਜੀ ਬਿਲਕੁਲ। ਮੈਂ ਇਹ ਮੈਂ ਬੇਨਤੀ ਕਰਦਾ ਹਾਂ ਸਾਰੇ ਭੈਣ ਭਰਾਵਾਂ ਨੂੰ ਵੀ ਸੋਲਾਂ ਤਰੀਕ ਦਿਨ ਐਤਵਾਰ ਮੈਂ ਵੀਹ ਸੌ ਪੱਚੀ ਇਸ ਵੇਲੇ ਇਹ ਸਵੇਰੇ ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤੁਸੀਂ ਕਿਸੇ ਸਮੇਂ ਵੀ ਆ ਕੇ ਚਾਹੇ ਆਪਣੇ ਲਈ ਮੈਡੀਸਨ ਲੈਣੀ ਹੈ, ਚਾਹੇ ਆਪਣੇ ਲਈ ਤੁਸੀਂ ਕੋਈ ਸਰੀਰਕ ਤਕਲੀਫ ਆ, ਚਾਹੇ ਅੱਖਾਂ ਬਣਾਉਣੀਆਂ ਆ, ਜ਼ਰੂਰ ਪਹੁੰਚੋ। ਇਸ ਜਿਹੜੇ ਸਮੇਂ ਦਾ ਫਾਇਦਾ ਉਠਾਓ ਵੱਧ ਤੋਂ ਵੱਧ। ਇਹ ਜਿਹੜੀਆਂ ਵੀਡੀਓ ਤੁਹਾਡੇ ਕੋਲ ਜਾ ਰਹੀ ਹੈ, ਆਪਣੇ ਆਪਣੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟਾਂ ਕਰਾਓ
ਜੀ ਜੀ ਜੀ, ਵੱਡੀ ਗੱਲ ਹੈ
ਇਹ ਇਹਦੀਆਂ ਵੀ ਜਿਹਦੇ ਨਾਲ ਕਿ ਹਰ ਇੱਕ ਲੋੜਵੰਦ ਲੋੜਵੰਦ ਬੰਦੇ ਦੇ ਕੋਲ ਮੈਸੇਜ ਪਹੁੰਚ ਸਕੇ, ਜਿਹਦੇ ਨਾਲ ਉਹਦਾ ਭਲਾ ਹੋ ਸਕੇ। ਅਤੇ ਮੈਂ ਇਹੀ ਬੇਨਤੀ ਕਰਦਾ, ਇੱਥੇ ਸਮਾਪਤੀ ਕਰਦਾ ਹਾਂ ਕਿ ਸੋਲਾਂ ਤਰੀਕ ਵੀਹ ਸੌ ਪੱਚੀ ਨੂੰ ਇੱਥੇ ਪਹੁੰਚੋ ਅਤੇ ਮੇਰਾ ਫੋਨ ਨੰਬਰ ਨੋਟ ਕਰ ਲਓ ਜੇ ਕਿਸੇ ਨੇ ਕੋਈ ਦੁਵਿਧਾ ਆਉਂਦੀ ਹੈ।
ਜੀ।
ਵੈਸੇ ਤਾਂ ਸਾਡੇ ਪੋਸਟਰਾਂ ਦੇ ਉੱਤੇ ਹਰ ਪਿੰਡ 'ਚ ਲੱਗੇ ਹੋਏ ਆ ਅਤੇ ਨੰਬਰ ਛਪੇ ਹੋਏ ਨਾਲ ਸਾਰਿਆਂ ਦੇ। ਮੇਰਾ ਅਠਾਨਵੇਂ ਇੱਕ ਸੌ ਤਰਵੰਜਾ ਬਾਈ ਚਾਰ ਬਾਈ, ਅਠਾਨਵੇਂ ਇੱਕ ਸੌ ਤਰਵੰਜਾ ਬਾਈ ਚਾਰ ਬਾਈ, ਇਸ ਨੰਬਰ 'ਤੇ ਤੁਹਾਨੂੰ ਕੋਈ ਦੁਵਿਧਾ ਆ ਕਦੇ ਵੀ ਫੋਨ ਕਰਕੇ ਤੁਸੀਂ ਸਾਨੂੰ ਪੁੱਛ ਸਕਦੇ ਹੋ ਇਹਦੇ ਬਾਰੇ। ਅਤੇ ਇਸ ਸਮੇਂ ਪਹੁੰਚ ਕੇ ਜ਼ਰੂਰ ਤੁਸੀਂ ਜਿਹੜਾ ਆ ਇਹਨਾਂ ਸੇਵਾਵਾਂ ਦਾ ਲਾਭ ਉਠਾਓ। ਅਤੇ ਮੈਂ ਸਾਰੇ ਡਾਕਟਰ ਸਾਹਿਬਾਨ ਦਾ ਜਿਹੜੇ ਇੱਥੇ ਆ ਰਹੇ ਆ ਅਤੇ ਸੀ ਐਮ ਸੀ ਦੀ ਜਿਹੜੀ ਟੀਮ ਆ ਉਹ ਸਭ ਦਾ ਧੰਨਵਾਦ ਕਰਦਾ ਹੋਇਆ ਇੱਥੇ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਬਰ ਹੈ ਜੀ ਅਠਾਨਵੇਂ ਇੱਕ ਸੌ ਤਰਵੰਜਾ ਬਾਈ ਚਾਰ ਬਾਈ। ਨੇਕ ਕੰਮ ਲਈ ਪਹਿਲਾਂ ਹੀ ਵਧਾਈ। ਔਰ ਆਪ ਸਭ ਨੂੰ ਬੇਨਤੀ ਇਹ ਹੈ ਕਿ ਅੱਜ ਦੀ ਵੀਡੀਓ ਤੁਹਾਡੇ ਅੱਗੇ ਇਸ ਕਰਕੇ ਪੇਸ਼ ਕਰ ਰਹੇ ਕਿ ਇਸ ਗੱਲ ਦੀ ਚਰਚਾ ਹੋ ਸਕੇ ਔਰ ਜਿਹੜੇ ਤੁਹਾਡੇ ਆਲੇ ਦੁਆਲੇ, ਤੁਹਾਡੇ ਪਿੰਡ ਵਿੱਚ, ਤੁਹਾਡੇ ਵਾਰਡ ਵਿੱਚ, ਤੁਹਾਡੇ ਮੁਹੱਲੇ ਵਿੱਚ ਤੁਹਾਨੂੰ ਬਜ਼ੁਰਗ ਜਾਂ ਨੌਜਵਾਨ ਲੱਗਦਾ ਕਿ ਲਾਚਾਰ ਨੇ, ਆਪਣਾ ਇਲਾਜ ਨਹੀਂ ਕਰਵਾ ਸਕਦੇ ਜਾਂ ਕਿਸੇ ਦੇ ਮਨ 'ਚ ਕੋਈ ਦੁਵਿਧਾ ਹੈ, ਉਹਨਾਂ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰ ਦਿਓ। ਹਰਪ੍ਰਭ ਮਹਿਲ ਜੀ ਦਾ, ਚੇਅਰਮੈਨ ਸਾਹਿਬ ਦਾ ਨੰਬਰ ਸ਼ੇਅਰ ਕਰ ਦਿਓ ਤਾਂ ਜੋ ਸੋਲਾਂ ਫਰਵਰੀ ਨੂੰ ਇੱਥੇ ਪਹੁੰਚ ਕੇ ਜਿਹੜੇ ਸਾਡੇ ਭੈਣ ਭਰਾ ਬਜ਼ੁਰਗ ਕਿਸੇ ਵੀ ਸਰੀਰਕ ਕਸ਼ਟ ਨਾਲ ਜੂਝ ਰਹੇ ਨੇ ਜਾਂ ਉਹਨਾਂ ਦੇ ਮਨ 'ਚ ਕੋਈ ਸ਼ਸ਼ੋਪਨ ਵੀ ਹੈ, ਜਿਵੇਂ ਹਰਪ੍ਰਭ ਮਹਿਲ ਜੀ ਨੇ ਕਿਹਾ ਕਿ ਜੇ ਕਿਸੇ ਦੇ ਮਨ 'ਚ ਕੋਈ ਡਰ ਵੀ ਹੈ, ਉਹਨਾਂ ਕੋਈ ਧੋਖਾ ਨਾ ਹੋਵੇ, ਧੋਖਾ ਕੱਢਣਾ ਮਨ 'ਚ ਜੇ ਕੋਈ ਚਿੰਤਾ ਹੈ ਉਹਨੂੰ ਕੱਢਣਾ, ਉਹਦੇ ਲਈ ਤੁਸੀਂ ਇੱਥੇ ਪਹੁੰਚ ਕੇ ਸੇਵਾਵਾਂ ਲੈ ਸਕਦੇ ਹੋ। ਬਹੁਤ ਮਹੱਤਵਪੂਰਨ ਸੇਵਾਵਾਂ ਇਹ ਦੇ ਰਹੇ ਨੇ, ਬਹੁਤ ਜ਼ਿਆਦਾ ਸ਼ਲਾਘਾ ਕਰਦੇ ਹਾਂ, ਵੱਡਾ ਉਪਰਾਲਾ ਔਰ ਭਗਤ ਪੂਰਨ ਸਿੰਘ ਜੀ ਤੋਂ ਪ੍ਰਭਾਵਿਤ ਹੋ ਕੇ ਪ੍ਰੇਰਨਾ ਲੈ ਕੇ ਟਰੱਸਟ ਬਣਾਇਆ, ਅਜਿਹਾ ਟਰੱਸਟ ਜਿੱਥੇ ਅਸੀਂ ਟਰੱਸਟ ਕਰ ਸਕਦੇ ਹਾਂ। ਤਾਂ ਸੋਲਾਂ ਤਰੀਕ ਨੂੰ ਤੁਸੀਂ ਜ਼ਰੂਰ ਪਹੁੰਚਣਾ ਹੈ ਔਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ। ਮੈਂ ਬਹੁਤ ਘੱਟ ਵਾਰ ਕਹਿੰਦਾ ਹੁੰਦਾ ਵੀਡੀਓ ਸ਼ੇਅਰ ਕਰੋ, ਪਰ ਇਹ ਵੀਡੀਓ ਸ਼ੇਅਰ ਕਰਨੀ ਬਣਦੀ ਹੈ। ਇਹ ਵੀਡੀਓ ਸ਼ੇਅਰ ਕਰਨ ਦੇ ਨਾਲ ਹੀ ਤੁਸੀਂ ਸੇਵਾ ਦੇ ਨਾਲ ਜੁੜ ਜਾਓਗੇ। ਉਮੀਦ ਕਰਦੇ ਹਾਂ ਤੁਸੀਂ ਵੀਡੀਓ ਸ਼ੇਅਰ ਕਰੋਗੇ ਔਰ ਜਿਹੜੇ ਲੋੜਵੰਦ ਨੇ ਉਹ ਇੱਥੇ ਪਹੁੰਚ ਕੇ ਸੇਵਾਵਾਂ ਦਾ ਲਾਭ ਉਠਾਉਣਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।